ਹੋਰ ਤਾਂ ਹੋਰ, ਉਹ ਕਹਿੰਦੀ ਫੋਨ ਕਾਹਦਾ ਲਿਆ ਤਾ ਇਹਨੂੰ ਨਵਾਂ, ਇਹ ਸਾਰਾ ਦਿਨ ਫੋਨ ਤੇ ਬੈਠੀ ਰਹਿੰਦੀ ਹੈ ਤਾਂ।
ਦੇਖ ਭਾਈ, ਹੁਣ ਤਾਂ ਮੈਂ ਕਹਿਣਾ ਠੰਡੇ ਸੁਭਾਅ ਨਾਲ, ਜੇ ਮੈਂ ਗਰਮ ਹੋ ਕੇ ਕਿਹਾ ਨਾ, ਫਿਰ ਤੂੰ ਕਹੇਂਗੀ ਵੀ ਬਾਪੂ ਬੋਲਦਾ।
ਸੋਨੀ ਖੜੀ, ਕੀ ਹਾਲ ਆ ਬਾਈ?
ਕੀ ਹਾਲ ਆ ਬਈ ਗੁਰੀ? ਹੋਰ ਠੀਕ?
ਹੋਰ ਵਧੀਆ ਘਰ ਪਰਿਵਾਰ?
ਵਧੀਆ ਵਧੀਆ, ਤੂੰ ਸੁਣਾ, ਸਾਰੇ ਠੀਕ ਆ?
ਹਾਂ ਹਾਂ, ਵਧੀਆ।
ਹੋਰ ਦੱਸ।
ਮੈਂ ਸੁਣਿਆ ਤੂੰ ਗੱਡੀ ਲੈ ਲਈ ਫੋਰਚੂਨਰ,
ਓਏ ਗੱਡੀ ਬਸ ਲੈ ਲਈ ਯਾਰ, ਹੋਰ ਦੱਸ।
ਤੇ ਤੂੰ ਬਲੈਕ ਬਲੂਕ ਤਾਂ ਨਹੀਂ ਕਰਨ ਲੱਗ ਗਿਆ? ਮੈਂ ਤਾਂ ਹੈਰਾਨ ਆ ਯਾਰ ਤੇਰੇ ਤੇ।
ਉਹ ਨਾ ਨਾ ਭਰਾਵਾ, ਆਹ ਕੰਮ ਤਾਂ ਰੱਬ ਦੂਰ ਹੀ ਰੱਖੇ ਯਾਰ, ਮਿਹਨਤ ਕਰਕੇ ਲੈਤੀ ਆ ਆਪਾਂ, ਇਹ ਕੰਮਾਂ ਦੂਰ ਹੀ ਆ ਭਰਾਵਾ ਬਲੈਕ ਬਲੂ ਵਾਲੇ ਤੋਂ।
ਲੈ ਸੋਨੀ, ਇਹ ਕਿਹੜੀ ਮਿਹਨਤ ਆ ਯਾਰ ਜਿਹੜੀ ਇੰਨੀ ਛੇਤੀ ਤੂੰ ਐਡੀ ਵੱਡੀ ਗੱਡੀ ਲੈ ਲਈ ਯਾਰ, ਮੈਂ ਤਾਂ ਹੈਰਾਨ ਆ ਯਾਰ।
ਜਿਹੜਾ ਕੰਮ ਮੈਂ ਕਰਦਾ ਨਾ ਬਈ, ਇਹਨੇ ਤਾਂ ਯਾਰ ਮੈਨੂੰ ਨਜ਼ਾਰਾ ਲਿਆ ਰੱਖਿਆਗਾ। ਤੂੰ ਤਾਂ ਹਜੇ ਮੇਰੀ ਗੱਡੀ ਦੇਖੀ ਹੈਗੀ, ਤੈਨੂੰ ਇੱਕ ਹੋਰ ਚੀਜ਼ ਦਿਖਾਉਣਾ, ਤੂੰ ਮੇਰੇ ਨਾਲ ਚੱਲ।
ਮੈਂ ਤਾਂ ਨਹੀਂ ਯਾਰ ਸੋਨੀ ਆਹ ਗੱਲ ਤੇਰੀ ਮੰਨਦਾ ਯਾਰ, ਇੰਨੀ ਛੇਤੀ ਇੰਨਾ ਕੁਛ ਕਿਵੇਂ?
ਉਹ ਤੇਰੇ ਕੋਲ ਗੱਡੀ ਵੀ ਆਜੂ, ਨਾਲੇ ਤੇਰਾ ਘਰ ਬਣ ਜੂ, ਤੂੰ ਇੱਕ ਵਾਰੀ ਮੇਰੇ ਨਾਲ ਚੱਲ।
ਚੱਲ ਫਿਰ ਆ ਜਾ।
ਚੱਲ।
ਬਾਹਲਾ ਹੀ ਟਾਈਮ ਲਾਤਾ ਦੇਖੀ ਚਾਹ ਨੂੰ। ਨੀ ਵੀਰਪਾਲ,
ਕੀ ਹੈ ਚਾਚੀ ਜੀ?
ਚਾਹ ਨੂੰ ਤਾਂ ਬਾਹਲਾ ਹੀ ਟਾਈਮ ਲਾਤਾ।
ਕੋਈ ਨਾ, ਬਣ ਜੂਗੀ ਚਾਹ ਤਾਂ। ਮੈਂ ਨਾ ਲੌਂਗ ਇਲਾਇਚੀਆਂ ਜਿਹੀਆਂ ਭਾਲਣ ਲੱਗ ਗਈ ਸੀਗੀ, ਮੈਨੂੰ ਹੁਣ ਥਿਆਈਆਂ ਨਹੀਂ ਆ, ਹੁਣ ਲੌਂਗ ਇਲਾਇਚੀਆਂ ਪਾ ਕੇ ਆਈਆਂ, ਚਾਹ ਤਾਂ ਉਬਲੀ ਜਾਂਦੀ ਹੈ, 5 ਮਿੰਟ ਲੱਗਣਗੇ ਬਸ।
ਇਹ ਲੌਂਗ ਇਲਾਇਚੀਆਂ ਨੂੰ ਕੀ ਸੀ ਵੀਰਪਾਲ, ਉਹੀ ਸਿੰਪਲ ਚਾਹ ਕਰ ਲੈਂਦੀ ਤੂੰ।
ਕੋਈ ਨਾ ਚਾਚੀ, ਜਦੋਂ ਸਾਨੂੰ ਚਾਹ ਹੀ ਪਿਆਉਣ ਲੱਗੀ ਤਾਂ ਵਧੀਆ ਚਾਹ ਕਰਕੇ ਹੀ ਪਿਆਉਂਗੀ।
ਚੱਲ ਜਿੰਨਾ ਚਿਰ ਤੇਰੀ ਚਾਹ ਬਣਦੀ ਐ, ਮੈਂ ਸੁਮਨ ਕੋਲ ਜਾਇਆ ਮਾਂ, ਉਹ ਆਖੂਗੀ ਉਹਦੇ ਕੋਲ ਹੀ ਚਾਹਾਂ ਪੀ ਕੇ ਮੁੜ ਗਈ।
ਚਲ ਠੀਕ ਹੈ ਚਾਚੀ, ਜਾਇਓ, ਐਨੇ ਮੈਂ ਚਾਹ ਬਣਾ ਲੈਣੀ ਬਸ।
ਲੈ ਇਹਦਾ ਤਾਂ ਕੰਮ ਹੋ ਗਿਆ, ਹੁਣ ਉਹਦੇ ਦੇਖਦੇ ਹਾਂ ਕੀ ਦਿਮਾਗ 'ਚ ਚੱਲਦਾ ਹੈ। ਇਹਨਾਂ ਦੇ ਬਖੇੜੇ ਤਾਂ ਮੈਂ ਪਾ ਹੀ ਦੇਵਾਂਗੀ।
ਲੈ ਹੁਣ ਉਹ ਆ ਗਈ ਮੇਰੇ ਕਨੀ ਮੂੰਹ ਚੱਕ ਕੇ, ਸਾਰਾ ਦਿਨ ਲੋਕਾਂ ਦੇ ਮੂੰਹ ਸੁੰਘਦੀ ਰਹਿੰਦੀ ਹੈ, ਘਰੇ ਵੀ ਨਹੀਂ ਟਿਕ ਕੇ ਬੈਠ ਸਕਦੀ।
ਕੁੜੇ ਕੀ ਸੁਮਨ ਕੱਲੀ ਬੋਲੀ ਜੇ ਜਾਨੀ ਹੈਗੀ?
ਨਾ ਨਾ ਚਾਚੀ, ਇਹ ਤਾਂ ਮੈਂ ਫੋਨ 'ਚ ਪੜ੍ਹੀ ਜਾਂਦੀ ਸੀ ਕੁਛ।
ਹੈਂ ਕੁੜੇ ਸੁਮਨ, ਵੀਰਪਾਲ ਕਹਿੰਦੀ ਸੀ, ਕਹਿੰਦੀ ਇਹ ਕਿ ਜਿਹੜਾ ਫੋਨ ਨਵਾਂ ਲਿਆਂਦਾ ਹੈਗਾ ਭਲਾ ਹੀ ਮਹਿੰਗਾ ਹੈ।
ਹੋਰ ਕੀ ਗੱਲਾਂ ਕਰਦੀ ਸੀ ਚਾਚੀ ਵੀਰਪਾਲ ਮੇਰੇ ਫੋਨ ਬਾਰੇ?
ਹੋਰ ਤਾਂ ਕੋਈ ਗੱਲ ਨਹੀਂ ਕਰਦੀ ਸੀ, ਉਹ ਤਾਂ ਐਂ ਕਹਿੰਦੀ ਸੀ, ਕਹਿੰਦੀ ਊਂ ਰੇਟ ਰੂਟ ਦਾ ਤਾਂ ਮੈਨੂੰ ਪਤਾ ਨਹੀਂ, ਕਹਿੰਦੀ ਗੱਲ ਕਰ ਮਹਿੰਗਾ ਬਾਹਲਾ ਹੈਗਾ ਕਹਿੰਦੀ ਫੋਨ।
ਉਹਦਾ ਕੀ ਮਤਲਬ ਹੈ ਚਾਚੀ ਮੇਰੇ ਫੋਨ ਬਾਰੇ ਤੁਹਾਡੇ ਨਾਲ ਗੱਲਾਂ ਕਰਨ ਦਾ?
ਨਹੀਂ ਸੁਮਨ, ਹੋਰ ਤਾਂ ਹੋਰ, ਉਹ ਕਹਿੰਦੀ ਫੋਨ ਕਾਹਦਾ ਲਿਆ ਤਾ ਇਹਨੂੰ ਨਵਾਂ, ਇਹ ਸਾਰਾ ਦਿਨ ਫੋਨ ਤੇ ਬੈਠੀ ਰਹਿੰਦੀ ਹੈ ਤਾਂ।
ਹੁਣ ਚਾਚੀ ਤੁਸੀਂ ਗੱਲ ਤਾਂ ਛੇੜ ਲਈ, ਹੁਣ ਗੱਲ ਨੂੰ ਗੋਲ ਮੋਲ ਨਾ ਘੁਮਾਓ, ਮੈਨੂੰ ਸਾਰੀ ਗੱਲ ਦੱਸੋ ਕੀ ਕੀ ਕਹਿੰਦੀ ਸੀ ਉਹ।
ਪੁੱਤ ਲੈ ਮੈਂ ਕੀ ਗੋਲ ਮੋਲ ਗੱਲ ਕੀਤੀ ਐ, ਮੈਂ ਤਾਂ ਉਹੀ ਕਹਿਤਾ ਤੈਨੂੰ ਹੈਂ, ਮੈਂ ਤੈਨੂੰ ਕਿਹੜਾ ਐ ਕਹਿੰਦੀ ਵੀ ਤੂੰ ਵੀਰਪਾਲ ਨਾਲ ਲੜ। ਪੁੱਤ ਉਹ ਤਾਂ ਨਾ ਫੋਨ ਦੀਆਂ ਗੱਲਾਂ ਕਰਦੀ ਸੀ, ਤਾਂ ਕਰਕੇ ਮੇਰੇ ਯਾਦ ਆ ਗਈ ਗੱਲ। ਉਹ ਕਹਿੰਦੀ ਦੋਨੇ ਜੀਆਂ ਨੇ ਕਹਿੰਦੀ ਨਾ, ਕਹਿੰਦੀ ਪੈਸਾ ਡਾਈ ਜਾਂਦੇ ਨੇ ਸਾਰਾ ਦਿਨ, ਕਹਿੰਦੀ ਗੁਰਸਰਲੇ ਡਾ ਰੱਖੇ ਨੇ ਕਹਿੰਦੀ।
ਅੱਛਾ ਚਾਚੀ, ਐਡੀ ਗੱਲ ਹੋ ਗਈ। ਉਹਦੇ ਘਰ ਵਾਲਾ ਕੀ ਲਹਿਦਾ ਕੰਮ ਕਰਦਾ, ਮੇਰੇ ਘਰ ਵਾਲਾ ਕੰਮ ਨਹੀਂ ਕਰਦਾ ਹੈਗਾ? ਨਾਲੇ ਤਾਂ ਚਾਚੀ ਉਹ ਸਾਰਾ ਦਿਨ ਨੌਕਰੀ ਕਰਦਾ, ਨਾਲੇ ਉਹ ਖੇਤ 'ਚ ਬਰਾਬਰ ਮਰਦਾ, ਅਸੀਂ ਦੋਨੇ ਬਰਾਬਰ ਕੰਮ ਕਰਦੇ ਹਾਂ, ਹਾਲੇ ਉਹ ਕਹਿੰਦੀ ਆ ਵੀ ਕੁਛ ਕਰਦੇ ਨਹੀਂ ਹੈਗੇ।
ਪੁੱਤ ਹੌਲੀ ਬੋਲ, ਕਿਤੇ ਉਹਨੂੰ ਸੁਣ ਨਾ ਜਾਵੇ, ਫਿਰ ਐਂ ਆਖੂਗੀ ਵੀ ਚਾਚੀ ਨੇ ਪਤਾ ਨਹੀਂ ਕੀ ਉਂਗਲਾਂ ਲਾਤੀਆਂ। ਨਾਲੇ ਐਂ ਵੀ ਕਹਿੰਦੀ ਸੀ, ਕਹਿੰਦੀ ਮੇਰੇ ਘਰਾਂ ਵਾਲਾ ਸਾਰਾ ਦਿਨ ਖੇਤ ਮਰਦਾ ਹੈਗਾ, ਕਹਿੰਦੀ ਕੋਈ ਪਾਣੀ ਲਾਉਣ ਨਹੀਂ ਜਾਂਦਾ ਖੇਤ, ਕਹਿੰਦੀ ਉਹ ਜਾਵੇ ਨਾ ਜਾਵੇ। ਨਾਲੇ ਪੁੱਤ ਉਹ ਐਂ ਵੀ ਕਹਿੰਦੀ ਸੀ, ਕਹਿੰਦੀ ਅੰਮ੍ਰਿਤ ਤਾਂ ਨਾ ਡੱਕਾ ਨਹੀਂ ਤੋੜਦਾ, ਕਹਿੰਦੀ ਮੇਰੇ ਘਰਾਂ ਵਾਲਾ ਕਹਿੰਦੀ ਸਾਰਾ ਦਿਨ ਅੰਦਰ ਬਾਹਰ ਸਾਰੇ ਕੰਮ ਕਰਦਾ ਕਹਿੰਦੀ ਉਹ।
ਖੜ ਜਾ ਚਾਚੀ, ਇਹ ਐ ਨਹੀਂ ਲੋਟ ਆਉਂਦੀ, ਇਹਨੂੰ ਮੈਂ ਕਰਦੇ ਤਾਂ ਬਾਹਰ ਹੀ ਬੋਲੀ ਜਾਂਦੀ ਹੈ।
ਬਹਿ ਜਾ, ਬਹਿ ਜਾ ਪੁੱਤ, ਬਹਿ ਜਾ। ਪੁੱਤ, ਤੇਰੀ ਉਹੀ ਜਵਾਕਾਂ ਵਾਲੀ ਗੱਲ, ਉਹ ਕੀ ਸੋਚੂਗੀ? ਆਖੂਗੀ ਚਾਚੀ ਨੇ ਪਤਾ ਨਹੀਂ ਕੀ ਪੱਟੀ ਪੜਾਤੀ। ਐਵੇਂ ਛੋਟੀਆਂ ਛੋਟੀਆਂ ਗੱਲਾਂ ਤੋਂ ਪੁੱਤ ਲੜਿਆ ਨਹੀਂ ਕਰਦੇ, ਗੱਲਾਂ ਤਾਂ ਕਰਨ ਵਾਸਤੇ ਹੀ ਹੁੰਦੀਆਂ ਨੇ।
ਤੇ ਚਾਚੀ, ਉਹਦਾ ਕੀ ਮਤਲਬ ਹੈ ਸਾਨੂੰ ਇੰਨਾ ਪੁੱਠ ਸਿੱਧਾ ਬੋਲਣ ਦਾ, ਜਦ ਅਸੀਂ ਦੋਨੋਂ ਜਾਣੇ ਕੁਛ ਕਹਿੰਦੇ ਨਹੀਂ ਹੈਗੇ? ਫਿਰ ਅਸੀਂ ਨੇ ਕਿਹੜਾ ਉਹਨਾਂ ਤੋਂ ਕੁਛ ਲੈ ਕੇ ਖਾਣਾ ਗਾ।
ਓਹੋ ਪੁੱਤ, ਜਿਹੋ ਜਿਹਾ ਬੰਦਾ ਹੁੰਦਾ ਹੈ, ਉਹੀ ਜਿਹੀ ਅਗਲਾ ਗੱਲ ਕਰਦਾ ਹੈ। ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਆ, ਦੋ ਚਾਰ ਦਿਨਾਂ ਨੂੰ ਗੱਲ ਕਰ ਲਈ, ਫਿਰ ਐਂ ਆਖੂਗੀ ਵੀ ਲੜਾਈ ਕਰਾ ਗਈ ਚਾਚੀ।
ਕੋਈ ਨਾ ਚਾਚੀ, ਇਹ ਨਾਲ ਤਾਂ ਮੈਂ ਕਰੂੰ ਦੋ ਹੱਥ, ਹੁਣ ਇਹ ਮੇਰੇ ਕਦੇ ਡਿੱਕੇ ਨਹੀਂ ਚੜੀ।
ਚੱਲ ਪੁੱਤ, ਮੇਰੀ ਗੱਲ ਸੁਣ, ਮੇਰੇ ਕੋਲ ਤਾਂ ਜਿਹੜੀਆਂ ਕਰਤੀਆਂ ਉਹਨੇ ਕਰਤੀਆਂ। ਉਹ ਤਾਂ ਮੈਂ ਤਾਂ ਐਂ ਵੀ ਸੁਣਿਆ ਪਿੰਡ ਚੋਂ ਕਹਿੰਦੇ ਕਿ ਵੀਰਪਾਲ ਕਹਿੰਦੀ ਐ ਕਿ ਉਹ ਤਾਂ ਸਾਰਾ ਦਿਨ ਨਾ ਫੋਨ ਤੇ ਲੱਗੀ ਰਹਿੰਦੀ ਐ, ਅਖੇ ਕੰਮ ਮੈਂ ਕਰਦੀ ਆਂ, ਧਾਰਾਂ ਮੈਂ ਕੱਢਦੀ ਆਂ, ਸਾਰੇ ਗੋਹਾ ਮੈਂ ਸਿੱਟਦੀ ਆਂ, ਅਖੇ ਮੈਂ ਤਾਂ ਇਹਨਾਂ ਨੇ ਗੋਲੀ ਲਾ ਰੱਖੀ ਆ।
ਹਟ ਜਾ ਚਾਚੀ, ਹੁਣ ਮੈਂ ਇਹਨਾਂ ਨਾਲ ਗੱਲ ਕਰਕੇ ਹੀ ਹਟੂੰਗੀ। ਇਹਦਾ ਕੀ ਮਤਲਬ ਹੋਇਆ ਸਾਡੇ ਪਿੰਡ 'ਚ ਗੱਲਾਂ ਡਾਉਣ ਦਾ? ਇਹ ਤਾਂ ਚਾਚੀ ਉਹੀ ਪਿੰਡ 'ਚ ਲੋਕਾਂ ਨੂੰ ਗੱਲਾਂ ਬਣਾ ਬਣਾ ਕੇ ਦੱਸੀ ਜਾਂਦੀ ਹੈ, ਉਹੀ ਮੇਰੇ ਚੁਗਲੀਆਂ ਕਰੀ ਜਾਂਦੀ ਹੈ, ਬਸ ਮੈਨੂੰ ਬਦਨਾਮ ਕਰਨ ਤੇ ਲੱਗੀ ਹੋਈ ਹੈ ਇਹ ਤਾਂ।
ਪੁੱਤ, ਐ ਨਹੀਂ ਕਰੀਦਾ ਹੁੰਦਾ ਹੈਗਾ। ਤੂੰ ਤਾਂ ਦੇਖ ਪੜ੍ਹੀ ਲਿਖੀ ਐ, ਉਹ ਅਨਪੜ੍ਹ ਐ, ਉਹ ਤਾਂ ਗੋਹੇ ਕੂੜੇ ਜੋਗਰੀ ਹੋਈ ਹੈਗੀ। ਜਿਹੜੀਆਂ ਗੱਲਾਂ ਦਾ ਤੈਨੂੰ ਪਤਾ ਹੈ, ਉਹਨੂੰ ਕਿੱਥੇ ਪਤਾ ਹੈ?
ਇਹ ਤਾਂ ਚਾਚੀ ਮੈਨੂੰ ਅਮਰਤ ਨੇ ਲਿਆ ਕੇ ਫਸਾਇਆ ਗਾ। ਵਿਆਹ ਤੋਂ ਪਹਿਲਾਂ ਪਤਾ ਕੀ ਗੱਲਾਂ ਕਰਦਾ ਹੁੰਦਾ ਸੀ? ਕਹਿੰਦਾ ਆਪਾਂ ਸ਼ਹਿਰ 'ਚ ਰਿਹਾ ਕਰਾਂਗੇ, ਆਪਦੀ ਮਰਜ਼ੀ ਨਾਲ ਕੰਮ ਕਰਿਆ ਕਰੀ, ਆਪਦੀ ਮਰਜ਼ੀ ਨਾਲ ਹੀ ਉੱਠਿਆ ਕਰੀ, ਵੀ ਤੈਨੂੰ ਕਿਸੇ ਕੰਮ ਕਰਨ ਦੀ ਲੋੜ ਨਹੀਂ ਹੈਗੀ।
ਮੈਂ ਵੀ ਸੋਚਦੀ ਤੀ ਵੀ ਇੰਨੀ ਪੜ੍ਹੀ ਲਿਖੀ ਕੁੜੀ, ਰਹੀ ਗੱਲ ਸਮਝਦਾਰੀ ਦੀ, ਉਹ ਤਾਂ ਤੇਰੇ ਮੂੰਹ ਤੋਂ ਹੀ ਪਤਾ ਲੱਗੀ ਜਾਂਦਾ ਹੈਗਾ ਵੀ ਤੂੰ ਇੰਨੀ ਸਮਝਦਾਰ ਹੈ, ਤੂੰ ਇਹਨਾਂ 'ਚ ਫਸ ਕਿਵੇਂ ਗਈ? ਵਿਚੋਲੇ ਨੇ ਤੈਨੂੰ ਜਮੀਨ ਦੱਸਿਆ ਵੀ ਇਹੋ ਜਿਹੇ ਨੇਗੇ?
ਪੁੱਠਾ ਠੀਕਰਾ ਵੱਜ ਗਿਆ ਸੀ ਚਾਚੀ ਮੇਰੇ ਦਿਮਾਗ ਤੇ।
ਲੈ ਪੁੱਤ, ਮੈਂ ਤਾਂ ਹੁਣ ਜਾਣੀ ਹੈਗੀ, ਮੇਰੀ ਕੋਈ ਵੀ ਗੱਲ ਨਾ ਕਰੀ। ਹੁਣ ਲੜਦੀਆਂ ਤਾਂ ਤੁਸੀਂ ਊਈਂ ਰਹਿਣੀ ਹੋਗੀਆਂ ਘਰੇ, ਤੇ ਜੇ ਹੁਣ ਦੂਜੇ ਦੇ ਮੂੰਹੋਂ ਗੱਲ ਸੁਣ ਲੈਣਾ ਨਾ, ਫਿਰ ਜ਼ਿਆਦੇ ਵਾਧਾ ਵੱਧ ਜਾਂਦਾ ਹੈਗਾ। ਲੈ ਪੁੱਤ, ਜਿਹੜੀਆਂ ਗੱਲਾਂ ਕਰ ਲਈਆਂ ਢਿੱਡ 'ਚ ਰੱਖੀ, ਚੰਗਾ?
ਚਾਚੀ, ਕਿੱਧਰ ਜਾਂਦੇ ਹੋ ਤੁਸੀਂ? ਮੈਂ ਤਾਂ ਤੁਹਾਡੀ ਚਾਹ ਪਾਈ ਪਈ ਹੈ, ਚਾਹ ਪੀ ਕੇ ਜਾਇਓ ਨਾ।
ਪੁੱਤ, ਮੈਂ ਤਾਂ ਐਂ ਤੀ, ਮੈਂ ਕਿਹਾ ਤੂੰ ਚਾਹ ਨੂੰ ਟਾਈਮ ਲਾਵੇਂਗੀ, ਮੇਰੇ ਤਾਂ ਨਾ ਸਾਰੇ ਗੇਟ ਖੁੱਲੇ ਪਏ ਨੇ, ਮੈਂ ਤਾਂ ਭੁੱਲ ਗਈ ਡਾਉਣੇ।
ਚੱਲ ਕੋਈ ਗੱਲ ਨਹੀਂ ਚਾਚੀ ਜੀ, ਜਿੱਥੇ ਤੁਸੀਂ ਇੰਨਾ ਟਾਈਮ ਬੈਠ ਕੇ 2 ਮਿੰਟ ਲੱਗਣਗੇ, ਚਾਹ ਪੀ ਕੇ ਜਾਇਓ ਹੁਣ।
ਚੱਲ ਤੂੰ ਜੇ ਬਾਹਲਾ ਕਹੀ ਜਾਂਦੀ ਐ, ਮੈਂ ਪੀ ਲੈਣੀ ਆ ਘੁੱਟ ਭਾਈ।
ਆ ਜਾਓ ਚੱਲੀਏ ਅੰਦਰ। ਸੁਮਨ, ਚਾਚੀ ਕੀ ਕਹਿੰਦੀ ਸੀ ਤੈਨੂੰ?
ਚਾਚੀ ਨੇ ਮੈਨੂੰ ਕੀ ਕਹਿਣਾ ਦੀਦੀ, ਉਹ ਤਾਂ ਉਹੀ ਆ ਕੇ ਬੈਠ ਗਈ ਮੇਰੇ ਲਵੇ ਅੰਦਰੋਂ।
ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਤੂੰ ਨਾ ਚਾਚੀ ਦੀਆਂ ਗੱਲਾਂ ਤੇ ਬਾਹਲਾ ਨਾ ਐਂ ਜੇ ਵੀ ਲਾਈ ਵੀ ਮੈਨੂੰ ਚਾਚੀ ਆਹ ਗੱਲ ਕਹਿ ਕੇ ਗਈ ਹੈਗੀ। ਚਾਚੀ ਤਾਂ ਨਾ ਇੱਕ ਦੀਆਂ ਦੋ ਬਣਾਉਂਦੀ ਹੈਗੀ।
ਹੁਣ ਮੈਨੂੰ ਕਿਹੜਾ ਦੀਦੀ ਪਤਾ ਨਹੀਂ ਹੈਗਾ ਵੀ ਕਿਹਦੀ ਗੱਲ ਤੇ ਗੌਰ ਕਰਨੀ, ਕਿਹਦੀ ਗੱਲ ਤੇ ਨਹੀਂ ਕਰਨੀ।
ਮੈਂ ਤਾਂ ਤੈਨੂੰ ਹੁਣ ਐਂ ਕਹਿੰਦੀ ਸੀ, ਆ ਫੋਨ ਜੇ ਤੇ ਨਾ ਨਾ ਉਂਗਲਾਂ ਮਾਰੀ ਚੱਲ, ਮੇਰੇ ਨਾਲ ਬਾਹਰ ਕੰਮ ਪਏ ਨੇ ਇੱਕ ਦੋ, ਮੇਰੇ ਨਾਲ ਉਹ ਕਰਾ ਦੇ।
ਤੁਸੀਂ ਆਪੇ ਹੀ ਕਰ ਲਓ ਦੀਦੀ, ਮੈਥੋਂ ਨਹੀਂ ਕਰਾਏ ਜਾਂਦੇ ਹੈਗੇ।
ਲੈ ਜਦੋਂ ਵੀ ਮੈਂ ਤੈਨੂੰ ਕੰਮ ਨੂੰ ਕਹਿੰਦੀ ਆ ਨਾ, ਉਹਦੀ ਤੂੰ ਕਹਿਦਾ ਨਹੀਂ ਹੈਗੀ ਵੀ ਮੈਥੋਂ ਨਹੀਂ ਕੰਮ ਹੁੰਦੇ, ਆਪੇ ਕਰ ਲੈ। ਮੈਨੂੰ ਠੇਕਾ ਲਿਆਗਾ ਸਾਰੇ ਕੰਮ ਦਾ ਭਾਈ?
ਠੇਕਾ ਫਿਰ ਸਾਰੇ ਕੰਮ ਦਾ ਦੀਦੀ ਮੈਂ ਵੀ ਨਹੀਂ ਲਿਆ ਹੈਗਾ।
ਆਹ ਭਲਾ ਅੰਦਰ ਕਾਹਦਾ ਰੌਲਾ ਜਿਹਾ ਪਈ ਜਾਂਦਾ ਹੈ? ਦੇਖਾਂ ਜਾ ਕੇ।
ਕਰਨਾ ਦੀਦੀ ਕਰੋ ਕੰਮ, ਪਰ ਮੇਰੇ ਸਿਰਹਾਣੇ ਆ ਕੇ ਨਾ ਮੈਨੂੰ ਸੁਣਾਇਆ ਕਰੋ।
ਉਹ ਭਾਈ ਜਦੋਂ ਮਰਜ਼ੀ ਦੇਖ ਲਓ ਤੁਹਾਨੂੰ ਲੜਦੇ ਦੀਆਂ ਲੜਦੀਆਂ, ਕਦੇ ਤਾਂ ਟਿਕ ਜਿਆ ਕਰੋ। ਉਹ ਭਾਈ ਤੂੰ ਸਾਰਾ ਦਿਨ ਫੋਨ ਲੈ ਕੇ ਆ ਟਿਕ ਟਿਕ ਕਰੀ ਨਹੀਂ ਰਹਿਣੀ ਆ, ਕੋਈ ਕੰਮ ਕਰਾ ਦਿਆ ਕਰ ਇਹਦੇ ਨਾਲ।
ਓਹ ਬਾਪੂ ਜੀ, ਤੁਸੀਂ ਤਾਂ ਉਹੀ ਗੁੱਸਾ ਕਰੀ ਜਾਂਦੇ ਹੋ। ਮੈਂ ਦੀਦੀ ਨੂੰ ਹੁਣੀ ਕਹਿ ਕੇ ਹਟੀ ਆਂ ਵੀ ਜੇ ਕੋਈ ਕੰਮ ਹੈਗਾ ਤਾਂ ਮੈਨੂੰ ਦੱਸ ਦਿਓ, ਮੈਂ ਤੁਹਾਡੇ ਨਾਲ ਕਰਾ ਦੂੰਗੀ।
ਦੇਖ ਭਾਈ, ਹੁਣ ਤਾਂ ਮੈਂ ਕਹਿਣਾ ਠੰਡੇ ਸੁਭਾਅ ਨਾਲ, ਜੇ ਮੈਂ ਗਰਮ ਹੋ ਕੇ ਕਿਹਾ ਨਾ ਫਿਰ ਤੂੰ ਕਹੇਂਗੀ ਵੀ ਬਾਪੂ ਬੋਲਦਾ ਹੈ। ਕਰਾ ਦਿਆ ਕਰ ਕੰਮ ਇਹਦੇ ਨਾਲ ਮਾੜਾ ਮੋਟਾ।
ਲੈ ਸੁਣ ਲਿਆ ਸੁਮਨ, ਜੇ ਹੋਰ ਸੁਣਨੀਆਂ ਨੇ ਤਾਂ ਇੱਥੇ ਬੈਠੀ ਰਹਿ, ਜੇ ਨਹੀਂ ਸੁਣਨੀਆਂ ਤਾਂ ਉੱਠ ਕੇ ਮੇਰੇ ਨਾਲ ਕੰਮ ਕਰਾ ਦੇ।
ਚਲੋ ਦੀਦੀ, ਤੁਸੀਂ ਕਰਾਉਂਦੇ ਆ ਮੈਂ।
ਲੈ ਆ ਤਾਂ ਵਧੀਆ ਹੋ ਗਿਆ, ਇਹ ਤਾਂ ਬਾਪੂ ਜੀ ਤੋਂ ਡਰਦੀ ਐ, ਸਾਥੋਂ ਕਿੱਥੇ ਲੋਟ ਆਉਂਦੀ ਸੀ। ਜੇ ਬਾਪੂ ਜੀ ਨੇ ਕੁਛ ਹੋ ਗਿਆ ਨਾ, ਇਹਨੇ ਤਾਂ ਸਾਨੂੰ ਜਮੀ ਨਹੀਂ ਪਤੀਜਣਾ, ਸੁਣੀ ਨਹੀਂ ਕਰਨੀ ਸਾਡੀ ਕੋਈ ਗੱਲ ਇਹਨੇ।
ਲੈ ਆ ਬੁੜਾ ਜਿਹਾ ਵੀ ਇਹਦੀ ਮੇਰ ਕਰਾਉਂਦਾ ਹੈਗਾ, ਮਿੰਟ 'ਚ ਹੀ ਕਹਿ ਗਿਆ ਵੀ ਤੂੰ ਕੋਈ ਕੰਮ ਨਹੀਂ ਕਰਾਉਂਦੀ ਹੈਗੀ, ਵੀ ਇਕੱਲੀਆਂ ਰੋਟੀਆਂ ਪਾੜਨ ਤੀ ਐ।
ਕਿਉਂ ਕਾਰ ਤੋਂ ਥੱਲੇ ਦੇਖ ਹੀ ਲਈ, ਆਹ ਕੋਠੀ ਦੇਖ ਹੁਣ। ਕਿਉਂ ਮੰਨਦਾ ਮੇਰੀ ਤਰੱਕੀ ਨੂੰ?
ਤਰੱਕੀ ਤਾਂ ਤੇਰੀ ਨੂੰ ਮੰਨ ਗਿਆ ਯਾਰ ਮੈਂ, ਪਰ ਮੈਨੂੰ ਵੀ ਦੱਸ ਦੇ ਇਹੋ ਜਿਹਾ ਕਿਹੜਾ ਤਰੀਕਾ। ਮੈਂ ਤਾਂ ਆਪ ਬਾਹਲਾ ਹੈਰਾਨ ਯਾਰ, ਇੰਨੀ ਛੇਤੀ ਕਰ ਕਿਵੇਂ ਗਿਆ ਤੂੰ ਇੰਨੀ ਤਰੱਕੀ?
ਤਰੀਕਾ ਛੱਡ, ਮੈਂ ਤੈਨੂੰ ਉਹ ਬੰਦੇ ਕੋਲ ਲੈ ਕੇ ਚੱਲਦਾ ਜਿਹਨੇ ਮੈਨੂੰ ਇਹ ਤਰੀਕਾ ਦੱਸਿਆ ਸੀ, ਜਾਂ ਮੈਂ ਤੈਨੂੰ ਉਹਦਾ ਨੰਬਰ ਦੇ ਦਿੰਦਾ।
ਨਾ ਨਾ ਬਾਈ ਯਾਰ, ਮੈਨੂੰ ਤਾਂ ਡਰ ਜਾ ਲੱਗਦਾ, ਉਹੀ ਨਾ ਕਿਤੇ ਦੋ ਨੰਬਰ ਦਾ ਕੰਮ ਹੋਵੇ ਇਹ।
ਉਹ ਯਾਰ ਤੈਨੂੰ ਇੰਨਾ ਕੁ ਵੀ ਆਪਣੀ ਯਾਰੀ ਤੇ ਯਕੀਨ ਨਹੀਂ ਹੈਗਾ? ਇੰਨਾ ਮਾੜਾ ਵੀ ਨਹੀਂ ਹੈਗਾ ਯਾਰ ਵੀ ਮੈਂ ਤੈਨੂੰ ਕਿਸੇ ਗਲਤ ਰਸਤੇ ਪਾਉਂਗਾ।
ਭਰੋਸਾ ਤਾਂ ਬਾਈ ਸੋਨੀ ਤੇਰੇ ਤੇ ਬਹੁਤ ਆ, ਪਰ ਫਿਰ ਵੀ ਯਾਰ ਡਰ ਜਾ ਲੱਗਦਾ।
ਉਹ ਪਰ ਤੂੰ ਟੈਨਸ਼ਨ ਕਿਹੜੀ ਗੱਲ ਦੀ ਲਈ ਬੈਠਾ ਯਾਰ, ਇੰਨਾ ਕੁ ਤਾਂ ਯਕੀਨ ਰੱਖ ਮੇਰੇ ਤੇ, ਤੇਰੇ ਤਾਂ ਦਿਨ ਬਦਲ ਜਾਣਗੇ। ਫੇਰ ਦੇਖੀ ਤੈਨੂੰ ਨਜ਼ਾਰੇ ਹੁੰਦੇ ਜ਼ਿੰਦਗੀ ਜਿਉਣ ਦੇ।
ਅੱਛਾ ਬਾਈ, ਪੱਕੀ ਗੱਲ ਹੈ?
ਉਹ ਯਾਰ ਜਮਾਂ ਪੱਕੀ ਗੱਲ ਆ, ਤੂੰ ਟੈਨਸ਼ਨ ਕਰਨਾ, ਮੈਂ ਤੈਨੂੰ ਉਹਦਾ ਨੰਬਰ WhatsApp ਕਰਦਾ, ਤੂੰ ਉਹਦੇ ਨਾਲ ਗੱਲ ਕਰੀ।
ਚੱਲ ਬਈ, ਮੈਨੂੰ ਉਹਦਾ ਨੰਬਰ WhatsApp ਕਰ ਦੀ, ਨਾਲ ਤੂੰ ਮੇਰੇ ਨਾਲ ਹੀ ਚੱਲ ਵੜੀ।
ਮੈਂ ਤੇਰੇ ਨਾਲ ਜਾ ਕੇ ਕਰੂੰਗਾ, ਕੰਮ ਤਾਂ ਤੇਰਾ।
ਉਹ ਬਾਈ ਸੋਨੀ, ਗੱਲ ਪਤਾ ਕੀ ਹੈ, ਮੈਨੂੰ ਇਕੱਲੇ ਨੂੰ ਜਾਣਾ ਔਖਾ ਜਿਹਾ ਹੋ ਜਾਊਗਾ, ਤੇਰੀ ਤਾਂ ਜਾਣ ਪਛਾਣ ਆ ਉਹਦੇ ਨਾਲ, ਤੂੰ ਵਗ ਚੱਲੀ ਨਾ ਮੇਰੇ ਨਾਲ।
ਉਹ ਯਾਰ ਮਿਲਣ ਨੂੰ ਤਾਂ ਕੀ ਆ, ਮੈਨੂੰ ਕੱਲ ਨੂੰ ਕੰਮ ਨੇ ਥੋੜ੍ਹੇ ਜਿਹੇ, ਮੈਂ ਸ਼ਹਿਰ ਜਾਣਾ ਯਾਰ। ਉਹ ਤੂੰ ਇਕੱਲੇ ਹੀ ਜਾਇਆ ਯਾਰ, ਕੁਝ ਨਹੀਂ ਹੁੰਦਾ।
ਚੱਲ ਫਿਰ ਮੈਂ ਇਕੱਲਾ ਜਾਊਂ, ਪਰ ਉੱਥੇ ਜਾ ਕੇ ਮੈਂ ਤੇਰਾ ਨਾਂ ਲੈ ਦੂੰ।
ਤੂੰ ਜਾ ਕੇ ਯਾਰ ਉਹਨਾਂ ਕੋਲ ਮੇਰਾ ਨਾਂ ਲੈ ਦੀ ਵੀ ਮੈਨੂੰ ਸੋਨੀ ਨਹੀਂ ਭੇਜਿਆ, ਤੇ ਜਾਂ ਉਹਨਾਂ ਨਾਲ ਜਾਣ ਤੋਂ ਪਹਿਲਾਂ ਨਾ ਇੱਕ ਵਾਰੀ ਫੋਨ ਤੇ ਗੱਲ ਕਰ ਲਈ, ਮੈਂ ਉਹਨਾਂ ਦਾ ਤੈਨੂੰ ਨੰਬਰ WhatsApp ਕਰਦਾ।
ਯਾਰ ਸੋਨੀ, ਤੂੰ ਵੀ ਐ ਘਬਰਾਈ ਜੇ ਨਾ ਕਿਤੇ, ਉਹੀ ਤਾਂ ਨਹੀਂ ਫਸਣ ਵਾਲਾ ਕੰਮ ਹੈਗਾ ਇਹ?
ਉਹ ਨਹੀਂ, ਫਸਣ ਵਾਲਾ ਕੰਮ ਨਹੀਂ ਹੈਗਾ ਯਾਰ, ਜੇ ਫਸਣਾ ਹੁੰਦਾ ਮੈਂ ਕਿੱਥੇ ਦਾ ਫਸ ਜਾਂਦਾ।
ਚੱਲ ਐ ਤਾਂ ਮੈਨੂੰ ਤੇਰੇ ਤੇ ਭਰੋਸਾ, ਤੂੰ ਮੈਨੂੰ ਜਲਦੀ ਜਲਦੀ ਉਹਨਾਂ ਨੰਬਰ WhatsApp ਕਰ ਦੇ ਇੱਕ ਵਾਰ।
ਲੈ ਚੱਲ ਮੈਂ ਤੈਨੂੰ ਉਹਦਾ ਨੰਬਰ WhatsApp ਕਰਦਾ। ਲੈ ਕਰ ਚੈੱਕ।
ਕਰ ਦੇਖਾਂ। ਹਾਂ ਆ ਗਿਆ, 700 ਵਾਲਾ ਹੀ ਹੈ।
ਹਾਂ ਇਹੀ ਹੈ, ਇਹੀ ਹੈ।
ਚੱਲ ਠੀਕ ਆ, ਫਿਰ ਮੈਂ ਜਾਨਾ।
ਚੱਲ ਕੋਈ ਨਾ ਆਏ ਤੈਨੂੰ ਮੈਂ ਛੱਡ ਆਉਣਾ ਗੱਡੀ ਤੇ, ਆ ਜਾ ਥੱਲੇ।
ਚੱਲ ਆ ਜਾ।
ਜੀਰੀ ਤਾਂ ਵਧੀਆ ਖੜੀ ਹੈ ਹਨਾ, ਲਾਈਟ ਵੀ ਆ ਰਹੀ ਮੈਨੂੰ ਲੱਗਦਾ।
ਉਹ ਤੂੰ ਕਿਵੇਂ ਆ ਗਿਆ ਅੱਜ ਖੇਤ?
ਉਹ ਮੈਂ ਤਾਂ ਬਾਈ ਘਰੇ ਵਿਹਲਾ ਜਿਹਾ ਸੀਗਾ, ਮੈਂ ਚੱਲ ਖੇਤ ਜਾ ਆਵਾਂ।
ਅੱਛਾ।
ਹਾਂ।
ਉਹ ਮੈਂ ਵੀ ਲਾਈਟ ਆ ਰਹੀ ਸੀ ਯਾਰ।
ਅੱਛਾ।
ਪਹਿਲਾਂ ਇੱਧਰ ਪੈਂਦਾ ਸੀ ਪਾਣੀ, ਮੈਂ ਉੱਧਰ ਛੱਡਤਾ, ਮੈਂ ਚਲ ਉੱਧਰ ਰਾਮ ਜੂਆ, ਹੁਣ ਉੱਧਰ ਹੀ ਛੱਡ ਕੇ ਆਇਆ ਸੀਗਾ।
ਅੱਛਾ ਅੱਛਾ। ਜਦੋਂ ਬਾਈ ਤੂੰ ਖੇਤ ਆਉਣੇ ਤੂੰ ਮੈਨੂੰ ਹੀ ਪੁੱਛ ਲੈਂਦਾ, ਮੈਂ ਤੇਰੇ ਨਾਲ ਹੀ ਆ ਜਾਂਦਾ।
ਉਹ ਤੈਨੂੰ ਮੈਂ ਕੀ ਪੁੱਛ ਲੈਂਦਾ ਯਾਰ, ਤੂੰ ਕਿਹੜਾ ਮੇਰੀ ਸੁਣਦਾ ਹੈਗਾ? ਤੂੰ ਤਾਂ ਅੱਜ ਕੱਲ੍ਹ ਮੇਰੇ ਉੱਤੋਂ ਹੀ ਚੱਲਣ ਲੱਗ ਪਿਆ।
ਕੀ ਗੱਲ ਹੋ ਗਈ ਬਾਈ, ਤੂੰ ਐਂ ਜੇ ਬੋਲੀ ਜਾਂਦਾ?
ਅਮਰਤ, ਤੂੰ ਤਾਂ ਐਂ ਗੱਲਾਂ ਕਰੀ ਜਾਂਦਾ ਯਾਰ ਜਿਵੇਂ ਤੈਨੂੰ ਕਿਸੇ ਗੱਲ ਦਾ ਪਤਾ ਹੀ ਨਾ ਹੋਵੇ।
ਬਾਈ ਤੂੰ ਤਾਂ ਉਹੀ ਗੱਲ ਦਾ ਗੁੱਸਾ ਕਰੀ ਬੈਠਾਂਗਾ, ਐਡੀ ਤਾਂ ਗੱਲ ਹੀ ਨਹੀਂ ਹੈਗੀ ਐਡੀ ਤੂੰ ਬਣਾਈ ਬੈਠਾ।
ਬਾਈ ਯਾਰ, ਤੂੰ ਮੈਨੂੰ ਆਪ ਦੱਸ ਵੀ ਗੁੱਸੇ ਵਾਲੀ ਗੱਲ ਨਹੀਂ ਹੈਗੀ। ਆਪਾਂ ਅੱਜ ਦੋਨੇ ਭਾਈ ਇਕੱਠੇ ਆਂਗੇ, ਕੁਛ ਨਾ ਕੁਛ ਬਣਾ ਲਾਂਗੇ, 2 ਕਿੱਲੇ ਜ਼ਮੀਨ ਬਣ ਜੂਗੀ, ਅੱਡ ਹੋ ਕੇ ਕੀ ਕਰ ਲਾਂਗੇ? ਜਿਹੜੇ ਲੋਕ ਇਦੋਂ ਪਹਿਲਾਂ ਅੱਡ ਹੋਈ ਜਾਂਦੇ, ਉਹਨਾਂ ਨੇ ਕੀ ਕਰ ਲਿਆ? ਜੇ ਇਕੱਠੇ ਰਹਿ ਜਾਂਗੇ ਛੋਟੇ ਭਾਈ, ਕੁਛ ਨਾ ਕੁਛ ਬਣ ਜਾਊਗਾ।
ਦੇਖ ਬਾਈ, ਅੱਗੇ ਤਾਂ ਮੈਂ ਤੇਥੋਂ ਪੁੱਛੇ ਬਿਨਾਂ ਕੋਈ ਚੀਜ਼ ਲੈ ਕੇ ਨਹੀਂ ਆਇਆ, ਪਹਿਲੀ ਵਾਰ ਲੈ ਕੇ ਆਇਆ ਹੈਗਾ। ਮੈਂ ਆਪਦੀ ਗਲਤੀ ਮੰਨਦਾ ਗਾ ਵੀ ਹਾਂ ਮੈਥੋਂ ਗਲਤੀ ਹੋ ਗਈ, ਪਰ ਉਹਨੂੰ ਲੋੜ ਸੀਗੀ ਫੋਨ ਦੀ, ਉਹਦਾ ਫੋਨ ਖਰਾਬ ਹੋ ਰਿਹਾ ਸੀਗਾ। ਜੇ ਬਈ ਆਪਾਂ ਪੁਰਾਣੇ ਫੋਨ ਤੇ ਪੈਸੇ ਲਾ ਦਿੰਦੇ, ਉਹ ਤੀਜੇ ਦਿਨ ਫੇਰ ਖਰਾਬ ਹੋ ਜਾਂਦਾ, ਕੋਈ ਦਾ ਕੋਈ ਫੇਰ ਫਾਲਟ ਨਿਕਲ ਜਾਂਦਾ।
ਉਹ ਛੋਟੇ ਭਾਈ, ਤੇਰੀ ਗੱਲ ਨੂੰ ਇਹਨੂੰ ਮੈਂ ਤਾਂ ਸਮਝਦਾ ਹੈਗਾ, ਵੀਰਪਾਲ ਨਾ ਸਮਝਦੀ, ਉਹਨੂੰ ਕੌਣ ਸਮਝਾਵੇ? ਜੇ ਬੁੜੀਆਂ ਨੂੰ ਆਪਾਂ ਨਾ ਗੁੱਸੇ 'ਚ ਬੋਲਾਂਗੇ, ਜੇ ਰੁੱਸ ਜਾਣ, ਇਹਨਾਂ ਨੂੰ ਮਨਾਉਣਾ ਤਾਂ ਬਾਹਲਾ ਔਖਾ, ਇਹਨਾਂ ਨੂੰ ਤਾਂ ਰੱਬ ਨਹੀਂ ਮਨਾ ਸਕਦਾ, ਠੀਕ ਹੈ? ਨਾਲੇ ਬਈ ਜਿਹੜਾ ਆਪਣਾ ਪਿਆਰ ਬਣਿਆ ਹੋਇਆ ਨਾ, ਇਹ ਮਿੰਟਾਂ ਸਕਿੰਟਾਂ 'ਚ ਟੁੱਟ ਜੂਗਾ।
ਦੇਖ ਬਾਈ, ਸੁਮਨ ਚਾਹੇ ਮੇਰੇ ਨਾਲ ਜਿੰਨਾ ਮਰਜ਼ੀ ਲੜੀ ਜਾਵੇ, ਮੈਂ ਉਹਦੇ ਪਿੱਛੇ ਨਹੀਂ ਲੱਗਦਾ ਹੈਗਾ। ਬਾਕੀ ਤੂੰ ਵੀਰਪਾਲ ਨੂੰ ਸਮਝਾ ਕੇ ਰੱਖ, ਮੈਨੂੰ ਤਾਂ ਜਿੰਨਾ ਮਰਜ਼ੀ ਬੋਲੀ ਜਾਣਾ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ ਬੋਲਣ ਨਾਲ।
ਚੱਲ ਅਮਰ, ਤਾਂ ਚੰਗੀ ਗੱਲ ਹੈ, ਆਪਣੇ 'ਚ ਫਰਕ ਨਾ ਪਵੇ।
ਉਹੀ ਤਾਂ ਗੱਲ ਆ ਬਾਈ। ਬਾਕੀ ਬਾਈ ਮੈਂ ਐਂ ਕਹਿੰਦਾ ਸੀਗਾ ਵੀ ਆਪਾਂ ਉਹ ਬਾਣ ਦੀ ਮਿਣਤੀ ਕਰਾ ਲੈਂਦੇ ਆਂਗੇ।
ਚੱਲ ਠੀਕ ਹੈ ਬਾਈ, ਮੈਂ ਕਰਦਾ ਪਟਵਾਰੀ ਨਾਲ ਗੱਲ। ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲਈ, ਤੂੰ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰ।
ਕੋਈ ਨਾ ਕੋਈ ਨਹੀਂ ਬਾਈ, ਚੱਲੀਏ ਘਰੇ ਹੁਣ ਆਪਾਂ।
ਹਾਂ ਚੱਲ, ਮੈਂ ਕੋਠੇ 'ਚ ਕਹੀ ਤਾਂ ਦਿਆਂ, ਤੂੰ ਲਿਆ ਸਕੂਟਰੀ ਚੱਕ ਕੇ।
ਹਾਂ ਹਾਂ, ਲਿਆਉਣਾ ਬਾਈ।
ਮੰਮੀ, ਤੂੰ ਗਈ ਸੀ ਉਹਨਾਂ ਦੇ ਘਰੇ, ਕੀ ਬਣਿਆ ਫਿਰ?
ਪੁੱਤ, ਮੈਂ ਗਈ ਤਾਂ ਹੈਗੀ ਸੀ, ਮੈਂ ਤਾਂ ਨਾ ਜ਼ਮੀਨ ਦੀ ਗੱਲ ਕਰਨੀ ਤਾਂ ਭੁੱਲ ਗਈ, ਮੈਂ ਤਾਂ ਹੋਰ ਹੀ ਕਹਾਣੀ ਪਾ ਕੇ ਬਹਿ ਗਈ ਉੱਥੇ।
ਚੱਲ ਤੂੰ ਇਹ ਗੱਲ ਤਾਂ ਛੱਡ, ਮੈਂ ਤੇਰੇ ਵਾਸਤੇ ਬਾਹਲੀ ਵਧੀਆ ਖੁਸ਼ਖਬਰੀ ਲੈ ਕੇ ਆਇਆ।
ਵੀ ਦੱਸ ਤਾਂ ਸਹੀ, ਕੀ ਖੁਸ਼ਖਬਰੀ ਲੈ ਕੇ ਆਇਆ ਹੈ? ਵੀ ਕੋਈ ਜ਼ਮੀਨ ਬਾਰੇ ਗੱਲ ਹੈ?
ਉਹ ਮੰਮੀ, ਤੂੰ ਹੀ ਅੰਦਾਜ਼ੇ ਲਾਉਣ ਲੱਗ ਜਾਂਦੀ ਆ, ਪਹਿਲਾਂ ਮੇਰੀ ਗੱਲ ਤਾਂ ਸੁਣ ਲੈ। ਤੈਨੂੰ ਤਾਂ ਸਾਰਾ ਦਿਨ ਜ਼ਮੀਨ ਦਾ ਹੀ ਰਹਿੰਦਾ ਹੈਗਾ।
ਵੀ ਦੱਸ ਤਾਂ ਸਹੀ ਕਿ ਪੰਡਤ ਤੋਂ ਮੈਂ ਦਿਨ ਕਢਾ ਕੇ ਲਿਆਵਾਂ, ਹੋਰ ਹੀ ਬੁਝਾਰਤਾਂ ਜਿਹੀਆਂ ਪਾਈ ਜਾਂਦਾ।
ਮੰਮੀ, ਜਿਹੜਾ ਸੋਨੀ ਨਹੀਂ ਪੜਦਾ ਹੁੰਦਾ ਸੀ ਮੇਰੇ ਨਾਲ, ਜਿਨ੍ਹਾਂ ਨੇ ਹੁਣ ਕੋਠੀ ਪਾਈ ਐ।
ਵੀ ਕੋਈ ਚੱਜ ਦੀ ਗੱਲ ਕਰ ਲੈ, ਪੜਦਾ ਹੋਊਗਾ, 100 ਪੜਦੀ ਤੀ ਤੇਰੇ ਨਾਲ, ਕੋਈ ਗੱਲ ਤਾਂ ਕਰ ਚੱਜ ਦੀ।
ਮੰਮੀ ਖੜ ਜਾਇਆ ਕਰ, ਪਹਿਲਾਂ ਮੇਰੀ ਗੱਲ ਤਾਂ ਸੁਣ ਲਿਆ ਕਰ, ਆਪਦੀ ਛੱਡਣ ਲੱਗ ਜਾਂਦੀ ਐ। ਜਾਂ ਤਾਂ ਤੂੰ ਹੀ ਬੋਲ ਪਾ ਜਾਂ ਮੇਰੀ ਗੱਲ ਸੁਣ ਲੈ ਇੱਕ ਵਾਰ।
ਵੀ ਬੋਲ ਪਾ ਫਿਰ, ਗੱਲ ਤਾਂ ਕਰ ਕੋਈ।
ਮੰਮੀ, ਤੂੰ ਉਹਨਾਂ ਦੇ ਹਾਲਾਤ ਤਾਂ ਦੇਖੀ ਸੀਗੇ ਹਨਾ, ਉਹਨਾਂ ਨੂੰ ਰੋਟੀ ਵੀ ਨਸੀਬ ਨਹੀਂ ਹੁੰਦੀ ਸੀ, ਕਿਵੇਂ ਦਾ ਘਰ ਸੀ ਉਹਨਾਂ ਦਾ। ਉਹਦੀ ਮਾਂ ਵੀ ਵਿਚਾਰੀ ਐਂ ਫਿਰਦੀ ਰਹਿੰਦੀ ਸੀਗੀ।
ਵੀ ਮੈਨੂੰ ਕੀ ਦੱਸਦਾ ਤੂੰ, ਮੈਂ ਸਭ ਕੁਝ ਜਾਣਦੀ ਆ, ਪਹਿਲਾਂ ਕਹੇ ਜੇ ਹਾਲਾਤ ਤੇ ਹੁਣ ਕਹੇ ਜੇ ਨੇ।
ਲੈ ਮੰਮੀ ਦੇਖ ਲੈ, ਪਤਾ ਨਹੀਂ ਸੋਨੀ ਇਹੋ ਜਿਹਾ ਕੀ ਕੰਮ ਕਰਨ ਲੱਗਾ। ਐਡੀ ਵੱਡੀ ਤਾਂ ਉਹਨੇ ਗੱਡੀ ਲੈਤੀ ਹੈ, ਫੋਰਚੂਨਰ ਗੱਡੀ ਹੈ, ਇੰਨੀ ਮਹਿੰਗੀ ਗੱਡੀ ਹੈ। ਤੇ ਨਾਲੇ ਉਹਦੀ ਕੋਠੀ ਦੇਖੀ ਮੈਂ, ਕੋਠੀ ਸਾਰੇ ਪਿੰਡ ਨਾਲੋਂ ਵੱਡੀ ਕੋਠੀ ਹੈ ਉਹਦੀ।
ਨਾ ਫਿਰ ਤਾਂ ਪੁੱਛਿਆ ਨਹੀਂ ਉਹਨੂੰ ਵੀ ਕੀ ਕੰਮ ਕਰਦਾ ਤੂੰ, ਇੰਨਾ ਕੁਝ ਬਣਾ ਲਿਆ?
ਮੰਮੀ, ਮੈਂ ਸੋਨੀ ਨਾਲ ਗੱਲ ਕੀਤੀ ਸੀ, ਉਹ ਜਿਹਦੇ ਕੋਲੇ ਕੰਮ ਕਰਦਾ ਉਹਦਾ ਮੈਨੂੰ ਉਹਨੇ ਨੰਬਰ ਦਿੱਤਾ ਸੀ, ਕਹਿੰਦਾ ਇਹਦੇ ਨਾਲ ਗੱਲ ਕਰ ਲਈ। ਹੁਣ ਦੇਖੀ ਜਾਈ, ਆਪਾਂ ਵੀ ਸਾਰੇ ਪਿੰਡ ਨਾਲੋਂ ਵੱਡੀ ਕੋਠੀ ਪਾਵਾਂਗੇ।
ਹੁਣ ਨਹੀਂ ਪੁੱਤ ਮੈਂ ਤੈਨੂੰ ਰੋਕਦੀ, ਜਿਹੜਾ ਕੰਮ ਤੂੰ ਕਰਨਾ ਕਰ ਲੈ। ਮੇਰੇ ਤਾਂ ਨਾ ਕਾਲਜੇ 'ਚ ਅੱਗ ਲੱਗ ਜਾਂਦੀ ਐ ਆਪਣੇ ਆਂ ਦਾ ਘਰ ਦੇਖ ਕੇ, ਇੰਨੇ ਚੌੜੇ ਹੋਏ ਫਿਰਦੇ ਨੇ, ਕਹਿੰਦੇ ਆ ਕਿ ਇਹਨਾਂ ਦੇ ਕਿਹੜਾ ਕੋਈ ਪੱਲੇ ਦੱਲੇ ਹੈਗਾ ਗਾ। ਨਾਲ ਤਾਂ ਤੇਰੇ ਪਿਓ ਨੂੰ ਉਹਨਾਂ ਨੇ ਲੁੱਟਿਆ ਸਾਰੀ ਉਮਰ, ਨਾਲੇ ਉਹ ਤੋਂ ਕੰਮ ਕਰਾਉਂਦੇ ਸੀ। ਜਿੰਨਾ ਚਿਰ ਪੁੱਤ ਤੇਰੇ ਪਿਓ ਨੇ ਦੁਨੀਆ ਨਾ ਛੱਡੀ, ਓਨਾ ਚਿਰ ਤੇਰੇ ਪਿਓ ਦਾ ਬਥੇਰਾ ਮਾਸ ਖਾਧਾ ਇਹਨਾਂ ਨੇ, ਬਥੇਰਾ ਠੱਗੀਆਂ ਮਾਰੀਆਂ, ਤਪਾ ਕੇ ਰੱਖਿਆ ਉਹ।
ਤੂੰ ਜਮਾਂ ਫਿਕਰ ਨਾ ਕਰ ਮੰਮੀ, ਹੁਣ ਤੂੰ ਦੇਖੀ ਤੇਰਾ ਪੁੱਤ ਸ਼ਰੀਕਾਂ ਨੂੰ ਪਿੱਛੇ ਛੱਡਦਾ, ਇਹ ਵੀ ਖੜ ਖੜ ਦੇਖਿਆ ਕਰਨਗੇ।
ਸਹੀ ਗੱਲ ਹੈ ਪੁੱਤ, ਜਿਨ੍ਹਾਂ ਨੂੰ ਪਿੱਛੇ ਛੱਡੇਗਾ ਫੇਰ ਹੀ ਮੇਰਾ ਪੁੱਤ ਕਹਾਵੇਂਗਾ ਤੂੰ।
ਬਸ ਮੰਮੀ, ਤੂੰ ਹੁਣ ਟੈਨਸ਼ਨ ਨਾ ਲੈ, ਇਹਨਾਂ ਕੰਜਰਾਂ ਦੀ ਕੋਠੀ ਨਾਲ ਨਾ ਵੱਡੀ ਕੋਠੀ ਪਾਉਂਗਾ ਮੈਂ ਵੀ। ਜੇ ਕੋਠੀ ਨਾ ਪਾਈ ਨਾ, ਆਪਦੇ ਪਿਓ ਦਾ ਪੁੱਤ ਨਹੀਂ।
ਪੁੱਤ, ਮੈਨੂੰ ਵੀ ਤੇਰੇ ਤੋਂ ਇਹੀ ਉਮੀਦਾਂ ਨੇ। ਜਿਹੜੇ ਸ਼ੂਕਰੇ ਫਿਰਦੇ ਨੇ ਨਾ, ਕਹਿੰਦੇ ਨੇ ਅਸੀਂ ਵੱਡੇ ਘਰਾਂ ਵਾਲੇ ਆ, ਆਪਾਂ ਵੀ ਇਹਨਾਂ ਤੋਂ ਨਾ ਵੱਡੀ ਕੋਠੀ ਪਾ ਕੇ ਦਿਖਾਵਾਂਗੇ। ਚਾਹੇ ਪੁੱਤ ਸਾਰਾ ਪਿੰਡ ਤਰੱਕੀ ਕਰ ਜੇ, ਪਰ ਆਪਾਂ ਇਹਨਾਂ ਨੂੰ ਤਰੱਕੀ ਨਹੀਂ ਕਰਨ ਦਿੰਦੇ ਹੈਗੇ। ਮੈਂ ਤਾਂ ਕਹਿੰਦੀ ਹਾਂ ਨਾ, ਰੱਬ ਕਰਕੇ ਜਿੰਨੀ ਇਹਨਾਂ ਕੋਲ ਜ਼ਮੀਨ ਹੈ ਸਾਰੀ ਵਿਕ ਜੇ।
ਮੰਮੀ, ਤੂੰ ਫਿਕਰ ਨਾ ਕਰ, ਕਿਉਂ ਟੈਨਸ਼ਨ ਲਈ ਜਾਂਦੀ ਹੈਗੀ? ਮੈਂ ਤੇਰੇ ਆਪਣੇ ਘਰ ਦੇ ਨਾ ਸਾਰੇ ਹਾਲਾਤ ਸਹੀ ਕਰਕੇ ਦਿਖਾਊਂਗਾ, ਨਾਲੇ ਜਿਹੜੀ ਇਹਨਾਂ ਕੋਲੇ ਜ਼ਮੀਨ ਹੈ ਉਹ ਵੀ ਵਿਕਾਊਂਗਾ। ਇਹ ਹੋਰ ਲੈਣ ਨੂੰ ਕਹਿੰਦੇ ਨੇ ਨਾ, ਮੈਂ ਉਹ ਵੀ ਨਹੀਂ ਲੈਣ ਦੇਣੀ। ਇਹਨਾਂ ਨੂੰ ਵੀ ਪਤਾ ਲੱਗੇ ਵੀ ਇਹਨਾਂ ਦਾ ਕਿੰਨਾ ਨਾਲ ਵਿਆਹ ਪਿਆ ਹੈਗਾ।
ਵੇ ਪੁੱਤ, ਇੱਕ ਗੱਲ ਦਾ ਧਿਆਨ ਰੱਖੀ, ਕਿਤੇ ਆਪਦੇ ਕੰਮਾਂ ਧੰਦਿਆਂ 'ਚ ਰੁੱਝ ਜੇ, ਕਿਤੇ ਤੇਰੀਆਂ ਸੂਹਾਂ ਲੈਣ ਵਾਸਤੇ ਤੇਰੇ ਮਗਰ ਇਹ ਬੰਦੇ ਨਾ ਲਾ ਦੇਣ। ਪੁੱਤ, ਇਹਨਾਂ ਨੂੰ ਤਾਂ ਨਾ ਕੰਨੋਂ ਕੰਨ ਖਬਰ ਨਾ ਹੋਵੇ, ਬਸ ਆਪਣੇ 'ਚ ਹੀ ਗੱਲ ਰਹੇ ਦੋਨਾਂ 'ਚ।
ਮੰਮੀ, ਤੂੰ ਟੈਨਸ਼ਨ ਨਾ ਲੈ, ਜਦ ਮੈਂ ਬੈਠਾ, ਕੋਈ ਨਾ ਮਾਂ, ਜਦ ਮੈਂ ਬੈਠਾ ਤੂੰ ਯਕੀਨ ਰੱਖ ਬਸ।
ਪੁੱਤ, ਮੈਂ ਤੇਰੇ ਨਾਲ ਆਂਗੀ, ਕਿਤੇ ਨਾ ਕੰਮਾਂ ਧੰਦਿਆਂ 'ਚ ਰੁੱਝ ਕੇ ਉਹਨਾਂ ਦੇ ਮੂੰਹ ਸੁੰਘਣੋਂ ਨਾ ਹਟ ਜੀ ਤੂੰ।
ਮੰਮੀ, ਕੋਈ ਗੱਲ ਨਹੀਂ, ਆਪਾਂ ਦੋਨੇ ਮਾਂ ਪੁੱਤ ਰਲ ਕੇ ਇਹਨਾਂ ਦੀ ਫੱਟੀ ਪੋਚਾਂਗੇ ਹੁਣ।
ਬਸ ਪੁੱਤ, ਇਹਨਾਂ ਦੀ ਨਾ ਫੱਟੀ ਪੋਚ ਕੇ ਹੀ ਸਾਹ ਲਵਾਂਗੇ ਆਪਾਂ, ਐਵੇਂ ਨਹੀਂ ਆਪਾਂ ਇਹਨਾਂ ਦਾ ਪਿੱਛਾ ਛੱਡਦੇ। ਬਸ ਪੁੱਤ, ਤੂੰ ਹੁਣ ਬੈਠ, ਮੈਂ ਤੈਨੂੰ ਨਾ ਵਧੀਆ ਜਿਹੀ ਚਾਹ ਕਰਕੇ ਲਿਆਉਣੀ ਆ।
ਚੱਲ ਲਿਆ ਮੰਮੀ, ਲੌਂਗ ਇਲਾਇਚੀਆਂ ਜੇ ਪਾ ਲਈ।
ਲੈ ਸੁਮਨ, ਸਾਰਾ ਦਿਨ ਮੋਬਾਈਲ ਤੇ ਲੱਗੀ ਰਹਿਣੀ ਐ ਭੈਣੇ, ਰੋਟੀ ਬਣਾਉਣ ਵਾਲੀ ਪਈ ਐ, ਰੋਟੀ ਬਣਾ ਲੈ।
ਲੈ ਆਰਡਰ ਦੇਖੋ ਕਿਵੇਂ ਮਾਰਦੇ ਹੋ, ਬਣਾਉਣੀ ਹੈ ਬਣਾਓ, ਨਹੀਂ ਬਣਾਉਣੀ ਨਾ ਬਣਾਓ, ਖਾਣੀ ਹੈ ਖਾਓ, ਨਹੀਂ ਖਾਣੀ ਨਾ ਖਾਓ, ਪਰ ਮੈਨੂੰ ਨਾ ਕੇ ਬੋਲਿਆ ਕਰੋ। ਮੈਂ ਨਹੀਂ ਰੋਟੀ ਰੂਟੀ ਬਣਾਉਂਦੀ ਹੈਗੀ।
ਫਿਰ ਮੈਂ ਐਂ ਕਰਦੀ ਆ, ਤੇਰੇ ਪੇਕਿਆਂ ਨੂੰ ਫੋਨ ਕਰ ਦਿੰਦੀ ਆ, ਉਹਨਾਂ ਨੂੰ ਕਹਿ ਦਿੰਦੀ ਆ ਵੀ ਇਹਦੇ ਨਾਲ ਇੱਕ ਦੋ ਨੌਕਰਾਣੀਆਂ ਭੇਜ ਦਿੰਦੇ, ਕਿਉਂ ਇੱਕ ਝਾੜੂ ਪੋਚਾ ਕਰ ਲਿਆ ਕਰਦੀ, ਇੱਕ ਰੋਟੀ ਬਣਾ ਲਿਆ ਕਰਦੀ। ਤੂੰ ਕਿਹੜਾ ਕੋਈ ਕੰਮ ਕਰਨਾ ਹੈਗਾ?
ਮੇਰੀ ਇੱਕ ਗੱਲ ਸੁਣ ਲਓ ਦੀਦੀ, ਮੈਂ ਤੁਹਾਡੇ ਕਦੇ ਪੇਕਿਆਂ ਨੂੰ ਮਾੜਾ ਕਿਹਾ ਹੈਗਾ? ਤੁਸੀਂ ਮੇਰੇ ਪੇਕਿਆਂ ਨੂੰ ਕਿਉਂ ਮਾੜਾ ਬੋਲਦੇ ਹੋਗੇ? ਮੈਨੂੰ ਕੁਛ ਮਰਜ਼ੀ ਬੋਲ ਪੋ, ਪਰ ਮੈਂ ਆਪਦੇ ਪੇਕਿਆਂ ਬਾਰੇ ਨਹੀਂ ਸੁਣ ਸਕਦੀ। ਮੇਰੇ ਪੇਕਿਆਂ ਨੂੰ ਨਾ ਮਾੜਾ ਬੋਲੋ।
ਨਾ ਹੁਣ ਤੈਨੂੰ ਵਾਲੀ ਦੁੱਖ ਲੱਗਿਆ ਜਦੋਂ ਮੈਂ ਤੇਰੇ ਪੇਕਿਆਂ ਬਾਰੇ ਬੋਲੀ ਆ ਵੀ ਮੈਂ ਉੱਥੇ ਫੋਨ ਕਰਦੀ ਹੈਗੀ, ਤੇ ਫਿਰ ਤੂੰ ਉੱਠ ਕੇ ਕੰਮ ਕਰ ਲਿਆ ਕਰ, ਮੈਂ ਨਾ ਬੋਲਿਆ ਕਰੂੰ। ਮੈਂ ਇਕੱਲੀ ਜਾਣੀ ਐ, ਕਦੇ ਤਾਂ ਪਸ਼ੂਆਂ ਕਣੀ ਹੁੰਨੀ ਐ, ਕਦੇ ਝਾੜੂ ਪੋਚੇ ਕਣੀ ਹੁੰਨੀ ਐ, ਕਦੇ ਰੋਟੀਆਂ ਕਣੀ ਹੁੰਨੀ ਹੈਗੀ, ਉੱਤੋਂ ਅੱਤ ਦੀ ਗਰਮੀ ਪੈਂਦੀ ਹੈਗੀ ਸਾਰਾ ਦਿਨ। ਮੈਂ ਕਿਹੜਾ ਬੰਦਾ ਬਣਾਈਆਂ ਰੱਬ ਨੇ, ਮੈਂ ਕਿਹੜਾ ਕੋਈ ਲੋਹੇ ਦੀ ਹੈਗੀ, ਮੇਰੇ ਵੀ ਮਾਸ ਹੈਗਾ। ਤੇ ਕਰ ਲਿਆ ਕਰ ਨਾਲ ਮੇਰੇ ਕੰਮ, ਫਿਰ ਮੈਨੂੰ ਬੋਲਣ ਦੀ ਲੋੜ ਹੀ ਨਹੀਂ ਪੈਂਦੀ।
ਫਿਰ ਤੁਹਾਨੂੰ ਕਿਹੜਾ ਦੀਦੀ ਕੋਈ ਸੱਦਾ ਦੇ ਕੇ ਜਾਂਦਾ ਹੈਗਾ? ਤੁਸੀਂ ਵੀ ਨਹੀਂ ਮੂਹਰੇ ਮੂਹਰੇ ਬਹਾਨ ਬਣਦੇ, ਨਾ ਕਰਿਆ ਕਰੋ ਕੰਮ। ਤੁਹਾਨੂੰ ਕਿਹੜਾ ਕੋਈ ਕਹਿ ਕੇ ਜਾਂਦਾ? ਤੁਸੀਂ ਵੀ ਮੂਹਰੇ ਮੂਹਰੇ ਫੁਕਰੀ ਮਾਰਦੇ ਹੋਗੇ ਵੀ ਮੈਂ ਕੰਮ ਕਰਦੀ ਆ।
ਲੈ ਅੱਛਾ, ਕਹਿੰਦੀ ਐ ਨਾ ਕਰਿਆ ਕਰ, ਪੱਕੀਆਂ ਪਕਾਈਆਂ ਤਾਂ ਆ ਕੇ ਖਾਣ ਬਹਿ ਜਾਣੀ ਐ, ਤੇ ਜਿਹੜੇ ਉਹ ਘਰ ਦੇ ਚਾਰ ਜੀ ਹੋਰ ਨੇਗੇ, ਉਹ ਬਾਹਰ ਖਾਏ ਆਉਣਗੇ, ਉਹ ਕਿੱਥੇ ਖਾਣਗੇ?
ਮੈਨੂੰ ਨਹੀਂ ਪਤਾ ਦੀਦੀ, ਬਾਹਰ ਖਾ ਕੇ ਆਉਣ ਚਾਹੇ ਅੰਦਰ ਖਾ ਕੇ ਆਉਣ, ਮੈਂ ਕਿਹੜਾ ਠੇਕਾ ਲਿਆ ਹੈਗਾ? ਮੈਨੂੰ ਨਾ ਕੇ ਕਹੋ, ਮੈਂ ਤਾਂ ਬਣਾਉਂਦੀ ਨਹੀਂ ਹੈਗੀ, ਬਣਾਓ ਚਾਹੇ ਨਾ ਬਣਾਓ ਤੁਸੀਂ ਰੋਟੀ।
ਬੂ ਮੈਂ ਮਰ ਜਾ, ਕਿੱਡੀ ਜੀਭ ਲੱਗੀ ਐ ਤੇਰੇ ਬੋਲਣ ਨੂੰ। ਜਿਵੇਂ ਆ ਜੀਭ ਨੂੰ ਚਲਾਉਣੀ ਆ, ਉਵੇਂ ਹੱਥਾਂ ਨੂੰ ਚਲਾ ਲਿਆ ਕਰ, ਬੋਲਣ ਦੀ ਲੋੜ ਹੀ ਨਾ ਪਵੇ ਮੈਨੂੰ।
ਉਹ ਦੇਖ ਲੈ ਬਾਈ ਬਾਪੂ ਉਹ ਬੈਠਾ, ਨਾ ਚਾਹ ਪਾਣੀ ਮੰਦਰਾ ਕਿਹੜਾ ਪੁੱਛਿਆ ਹੋਊ ਉਹਨੂੰ ਹਨਾ। ਮੈਨੂੰ ਲੱਗਦਾ ਲੜੀ ਵੀ ਜਾਂਦੀਆਂ ਨੇ ਦੋਨੋਂ ਜਣੀਆਂ।
ਉਹ ਬਈ ਯਾਰ ਸਵੇਰੇ ਗਏ ਸੀ, ਉਦੋਂ ਵੀ ਇਹਨਾਂ ਦਾ ਇਹੀ ਕਲੇਸ਼ ਸੀ, ਉਦੋਂ ਵੀ ਲੜਦੀਆਂ ਸੀ। ਮੈਨੂੰ ਐ ਸਮਝ ਨਹੀਂ ਆਉਂਦੀ ਯਾਰ ਵੀ ਇਹ ਲੜਾਈ ਚੋਂ ਕੱਢਣਗੀਆਂ ਕੀ।
ਬਈ ਇਹਨਾਂ ਦਾ ਨਿੱਤ ਦਾ ਕੰਮ ਹੋ ਗਿਆ, ਇਹ ਤਾਂ ਆਪਾਂ ਨੂੰ ਅੱਡ ਕਰਾ ਕੇ ਹਟਣਗੀਆਂ, ਉਹਨਾਂ ਚਿਰ ਸਾਹ ਨਹੀਂ ਲੈਂਦੇ ਜਿੰਨੇ ਤੇ ਆਪਾਂ ਅੱਡ ਨਹੀਂ ਹੁੰਦੇ ਹੈਗੇ।
ਬਈ ਇਹ ਆਪਾਂ ਤੋਂ ਨਹੀਂ ਲੋਟ ਆਉਂਦੀਆਂ, ਠੀਕ ਹੈ? ਇਹਨਾਂ ਤਾਂ ਨਿੱਤ ਦਾ ਇਹੀ ਕੰਮ ਹੋ ਗਿਆ, ਜਦੋਂ ਮਰਜ਼ੀ ਆ ਜਾਏ ਲੜਦੀਆਂ ਹੀ ਲੜਦੀਆਂ। ਤੂੰ ਐਂ ਕਰ, ਮੇਰਾ ਤਾਂ ਜੀ ਅੱਕਿਆ ਪਿਆ ਯਾਰ, ਤੂੰ ਬਾਪੂ ਨੂੰ ਬੁਲਾ ਕੇ ਲਿਆ, ਉਹੀ ਕਰੂ ਲੋਟ ਇਹਨਾਂ ਨੂੰ। ਮੈਂ ਜਾਣਾ ਉਹਨਾਂ ਕੋਲੇ, ਕੀ ਕਲੇਸ਼ ਪਾਇਆ ਉਹਨਾਂ ਨੇ।
ਚੱਲ ਮੈਂ ਬੁਲਾ ਕੇ ਲਿਆਉਣਾ ਬਾਈ ਬਾਪੂ ਨੂੰ।
ਉਹ ਕੀ ਹੋ ਗਿਆ, ਬਾਹਲੀ ਭੱਜਿਆ ਜਾਣਾ ਹੈ?
ਉਹ ਬਾਪੂ ਤੂੰ ਤਾਂ ਉਰੇ ਬੈਠਾਂਗਾ, ਉਧਰ ਲੜਾਈ ਹੋ ਗਈ।
ਕਿਹਦੀ ਚੜਾਈ ਹੋ ਗਈ? ਕੌਣ ਚੜਾਈ ਕਰ ਗਿਆ?
ਹਾਏ ਓਏ ਰੱਬਾ, ਇੱਕ ਤੈਨੂੰ ਸਮਝਾਉਣਾ ਬਹੁਤ ਔਖਾ ਗਾ। ਬਾਪੂ ਚੜਾਈ ਨਹੀਂ ਹੋਈ, ਲੜਾਈ ਹੋ ਗਈ। ਤੇਰੀ ਕੰਨ ਵਾਲੀ ਮਸ਼ੀਨ ਕਿੱਥੇ ਆ?
ਕਿਹਦੀ ਚੜਾਈ, ਕਿੰਨਾ ਦੀ ਬੁੜੀ ਮਰ ਗਈ?
ਉਹ ਬਾਪੂ ਤੇਰੀ ਕੰਨ ਵਾਲੀ ਮਸ਼ੀਨ ਤਾਂ ਹੈ ਨਹੀਂ ਯਾਰ, ਤੂੰ ਬੈਠ ਮੈਂ ਆਉਣਾਗਾ, ਮੈਂ ਆਪੇ ਛੁਡਾ ਦੂੰਗਾ ਉਹਨਾਂ ਨੂੰ।
ਇਹ ਪਤਾ ਨਹੀਂ ਹੁਣ ਕੀ ਕਹਿ ਗਿਆ, ਨਾ ਗੱਲ ਦੱਸ ਕੇ ਜਾਣ ਨਾ ਸਮਝਾਉਣ। ਇੱਕ ਆ ਮਸ਼ੀਨ ਜੀ ਦਾ ਜੱਬ ਹੋ ਰਿਹਾ ਹੈਗਾ, ਜਦੋਂ ਉਹ ਮੇਰੇ ਕੰਨ 'ਚ ਨਹੀਂ ਹੁੰਦੀ ਨਾ, ਗੱਲ ਹੀ ਨਹੀਂ ਸੁਣਦੀ ਕੋਈ। ਚੱਲ ਕੀ ਪਤਾ ਕੀ ਕਹਿੰਦਾ ਸੀਗਾ, ਭਕਾਈ ਜੀ ਮਾਰ ਕੇ ਮੁੜ ਗਿਆ।
ਉਹ ਹਟ ਜੋ, ਕਿਉਂ ਸਾਰਾ ਦਿਨ ਲੜਾਈ ਕਰਦੀ ਹੋ? ਚਿਰ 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 ਕਰੀ ਜਾਂਦੀ ਹੋ। ਉਹ ਬੋਲ ਬੋਲ ਕੇ ਤੁਹਾਡੀਆਂ ਜੀਭਾਂ ਨਹੀਂ ਥੱਕਦੀਆਂ? ਕਿਸੇ ਨੂੰ ਲੌਂਗੀਆਂ ਕਰੇ ਤੁਸੀਂ? ਕਲੇਸ਼ ਦਾ ਤਾਂ ਮੂੰਹ ਹੀ ਕਾਲਾ ਹੁੰਦਾ। ਹਟ ਜਾ ਕਰੋ, ਹੱਥ ਬੰਨ੍ਹਦਾ ਤੁਹਾਡੇ ਮੂਹਰੇ ਮੈਂ।
ਮੈਨੂੰ ਕਿਉਂ ਬੋਲੀ ਜਾਂਦੇ ਹੋ? ਇਹਨੂੰ ਬੋਲੋ। ਪਹਿਲਾਂ ਕਿਹੜਾ ਰੋਟੀ ਮੈਂ ਹੀ ਬਣਾਉਂਦੀ ਸੀ? ਜੇ ਹੁਣ ਪਕਾ ਲੂਗੀ ਇਹਨੂੰ ਕੀ ਹੁੰਦਾਗਾ? ਕਿਉਂ ਇਹ ਮੇਰੀ ਰੀਸ ਕਰਦੀ ਹੈਗੀ?
ਲੈ ਦੇਖ ਲੋ, ਇਹ ਤਾਂ ਸੋਡੀ ਵੀ ਨਹੀਂ ਸ਼ਰਮ ਕਰਦੀ, ਕਿਵੇਂ ਬੋਲਦੀ ਐ। ਮਾੜਾ ਮੋਟਾ ਦੇਖ ਕੇ ਬੋਲ ਪੈ, ਫਿਰ ਵੀ ਵੱਡੇ ਨੇ ਤੈਥੋਂ।
ਨਾ ਜੇ ਇਸ ਘਰੇ ਮੈਂ ਨਾ ਵਿਆਹ ਕੇ ਆਈ ਹੁੰਦੀ, ਫਿਰ ਕੌਣ ਬਣਾਉਂਦਾ ਤੁਹਾਡੇ ਪਰੌਂਠੇ?
ਨਾ ਤੁਹਾਨੂੰ ਹੋਇਆ ਕੀ ਆ? ਤੁਸੀਂ ਸਾਰਾ ਦਿਨ ਲੜਦੇ ਰਹਿੰਦੇ ਹੋ, ਜਦੋਂ ਮਰਜ਼ੀ ਘਰੇ ਆ ਜਾਈਏ ਤੁਹਾਡੀ ਲੜਾਈ ਪੱਕਾ ਹੁੰਦੀ ਹੀ ਹੁੰਦੀ ਹੈਗੀ।
ਮੈਂ ਦੱਸਦੀ ਆ ਤੈਨੂੰ ਕੀ ਹੋਇਆਗਾ। ਸਵੇਰ ਦੀ ਨੇ ਸਾਰੇ ਤਾਂ ਕੰਮ ਕਰਤੇ, ਮੈਂ ਭਾਂਡੇ ਵੀ ਮਾਂਜਤੇ, ਕੱਪੜੇ ਵੀ ਧੋਤੇ, ਝਾੜੂ ਪੋਚੇ ਵੀ ਕਰਤਾ, ਕੱਲੀਆਂ ਰੋਟੀਆਂ ਰਹਿ ਗਈਆਂ। ਮੈਂ ਇਹਨੂੰ ਆਖਿਆ ਰੋਟੀਆਂ ਪਕਾ ਲੈ, ਇਹ ਮੈਡਮ ਰੋਣ ਲੱਗ ਗਈ, ਕਹਿੰਦੀ ਮੈਥੋਂ ਤਾਂ ਪੱਕਦੀਆਂ ਨਹੀਂ ਗੀਆਂ। ਹੁਣ ਮੈਂ ਇਹਨੂੰ ਚੁੱਪ ਕਰਾਵਾਂ ਕਿ ਕੰਮ ਕਰਾਂ? ਜੇ ਮੈਂ ਇਹਨੂੰ ਕੰਮ ਨੂੰ ਕਹਿੰਦੀ ਆ ਤਾਂ ਇਹਨੂੰ ਬੁਰੀ ਲੱਗਦੀ ਹੈਗੀ।
ਅੱਜ ਕਿਹੜਾ ਤੂੰ ਕੰਮ ਕਰਕੇ ਮੁੱਢ ਪੱਟਤਾ? ਇਹ ਕਿਹੜਾ ਅਨੋਖਾ ਕੰਮ ਹੈਗਾ? ਰੋਜ਼ ਹੀ ਕੰਮ ਕਰਦੀ ਆ, ਫਿਰ ਕੀ ਹੋ ਗਿਆ ਜੇ ਅੱਜ ਕਰ ਲਿਆ? ਅੱਜ ਕਿਹੜਾ ਕੋਈ ਨਵਾਂ ਦਿਨ ਹੈਗਾ?
ਅਨੋਖਾ ਤਾਂ ਨਹੀਂ ਹੈਗਾ, ਕੰਮ ਤਾਂ ਉਹੀ ਨੇ। ਜੇ ਤੂੰ ਮੇਰੇ ਨਾਲ ਕਰਾ ਦਿਆ ਕਰੇ, ਵੰਡਿਆ ਵੰਡਿਆ ਕੰਮ ਆਇਆ ਕਰੇ, ਨਾਲੇ ਤੂੰ ਸੌਖੀ ਨਾਲੇ ਮੈਂ ਸੌਖੀ।
ਤੁਸੀਂ ਇੱਕ ਮਿੰਟ ਚੁੱਪ ਤਾਂ ਕਰ ਜਾਓ। ਵੀਰਪਾ ਸਵੇਰ ਦੇ ਲੱਗੇ ਕੰਮ ਕਰਨ, ਜੇ ਤੂੰ ਚਾਰ ਰੋਟੀਆਂ ਪਕਾ ਦੇਂਗੀ ਫੇਰ ਕੀ ਹੋ ਜਾਊਗਾ?
ਮੈਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਇਹਨਾਂ ਦੋਨਾਂ ਦੇ ਮਗਰ ਲੱਗ ਕੇ ਮੈਨੂੰ ਹੀ ਬੋਲੋਗੇ।
ਹੋਰ ਮੈਂ ਕਿਹਨੂੰ ਬੋਲਣਾ, ਤੈਨੂੰ ਹੀ ਬੋਲੂੰਗਾ।
ਹੋਰ ਤਾਂ ਕੋਈ ਨਹੀਂ ਕਰਦਾ ਮੇਰੀ ਕਦਰ ਇਸ ਘਰ 'ਚ, ਤੁਸੀਂ ਵੀ ਨਹੀਂ ਕਰਦੇ ਹੈਗੇ।
ਸਾਡੀ ਤਾਂ ਆਪਣੀ ਕੋਈ ਕਦਰ ਕਰਦਾ ਹੈਗਾ, ਸਾਰਾ ਦਿਨ ਤਾਂ ਤੂੰ ਫੋਨ ਤੇ ਲੱਗੀ ਰਹਿੰਦੀ ਹੈਗੀ।
ਆਹ ਦੇਖ ਲਓ, ਹੁਣ ਤਾਂ ਤੁਸੀਂ ਅੱਖੀ ਦੇਖ ਲਿਆ ਕਿਵੇਂ ਡਰਾਮੇ ਕਰਦੀ ਐ। ਮੈਂ ਵੀ ਡਰਾਮੇ ਕਰ ਸਕਦੀ ਐ ਇਹਦੇ ਵਾਂਗੂ ਜਿਵੇਂ ਇਹ ਕਰਦੀ ਐ।
ਵੀਰਪਾ ਚੱਲ ਕੋਈ ਨਾ, ਉਹ ਤਾਂ ਜਿਹੇ ਜਿਹੀ ਹੈਗੀ ਆ ਠੀਕ ਆ, ਤੂੰ ਤਾਂ ਸਿਆਣੀ ਆ, ਅਸੀਂ ਖੇਤੋਂ ਆਏ ਹੁਣ ਰੋਟੀ ਬਣਾ ਕੇ ਦੇ ਦੇ।
ਕੱਲਾ ਸਿਆਣੇ ਨਾਲ ਕਹਿ ਕੇ ਨਹੀਂ ਭਾਈ ਕੰਮ ਚੱਲਦਾ, ਦੂਜਾ ਬੰਦਾ ਵੀ ਬਰਾਬਰ ਕੰਮ ਕਰੇ ਤਾਂ ਹੀ ਠੀਕ ਹੁੰਦਾ।
ਐਂ ਥੋੜੀ ਹੁੰਦਾ ਵੀਰਪਾ, ਤੂੰ ਤਾਂ ਆਪ ਉਹਦੇ ਪਿੱਛੇ ਲੱਗ ਕੇ ਉਹਦੇ ਵਰਗੀ ਬਣ ਗਈ ਹੁਣ।
ਆਹ ਬੰਨੇ ਭਾਈ ਤੇਰੇ ਮੂਰੇ ਹੱਥ, ਮੈਂ ਇੱਥੋਂ ਰੋਟੀ ਨਹੀਂ ਬਣਦੀ, ਬਥੇਰੀਆਂ ਬਣਾ ਕੇ ਦੇਖ ਲਈਆਂ, ਬਣਾ ਲਓ ਤੇ ਖਾ ਲਓ।
ਬਾਈ ਐਂ ਤਾਂ ਆਪਾਂ ਭੁੱਖੇ ਮਰ ਜਾਂਗੇ ਰੋਟੀ ਤੋਂ।
ਮੈਨੂੰ ਹੀ ਲੱਗਦਾ ਅਮਰਤ ਆਪਣੇ ਘਰ ਅੱਜ ਹੱਥਾਂ ਦੀ ਰੋਟੀ ਪੱਕੂਗੀ। ਇਹਦਾ ਕੀ ਕੁਛ ਕਰੀ ਜਾਂਦੀਆਂ ਯਾਰ, ਜਲੂਸ ਕੱਢ ਰੱਖਿਆ ਇਹਨਾਂ ਨੇ ਤਾਂ।
ਐਂ ਕਿਵੇਂ ਨਹੀਂ ਪੱਕਦੀ ਬਾਈ ਰੋਟੀ? ਚਾਰ ਤੂੰ ਵੀਰਪਾਲ ਦੇ ਥੱਪੜ ਮਾਰ, ਚਾਰ ਮੈਂ ਸੋਹਣ ਦੇ ਮਾਰ ਦਾਂਗਾ, ਆਪੇ ਪਕਾਉਣਗੀਆਂ ਫਿਰ।
ਉਹ ਹੋਰ ਯਾਰ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ, ਜੇ ਕੋਈ ਬੰਦਾ ਹੋਵੇ ਤਾਂ ਉਹਨੂੰ ਪਿਆਰ ਨਾਲ ਸਮਝਾ ਲਈਏ, ਇਹ ਤਾਂ ਦਿਨ 'ਚ 10-10 ਵਾਰੀ ਲੜਦੀਆਂ ਨੇ।
ਬਾਈ ਕੰਮ ਦੇ ਨਹੀਂ ਧੰਦੇ ਦੇ ਨਹੀਂ ਹੈਗੀ, ਚਾਰ ਤਾਂ ਕੰਮ ਨੇ ਉਹ ਵੀ ਨਹੀਂ ਕਰ ਸਕਦੇ ਹੈਗੀਆਂ।
ਇੱਕੋ ਬੈਠਾ ਹੈਗਾ ਮੰਜੇ ਤੇ ਡੁੰਨ ਵੱਟਾ ਬਣਿਆ, ਉਹ ਮੇਰੇ ਕੁਛ ਲੱਗਦਾ ਨਾ ਸੁਣਦਾ ਨਾ ਕਰਦਾ ਹੈਗਾ।
ਲੈ ਉਹਦੀ ਸੁਣ ਲਾ ਬਾਈ, ਬਾਪੂ ਦੀ ਸੁਣ ਲਾ ਤੂੰ। ਮੈਨੂੰ ਕਹਿੰਦਾ ਕਿਹਦੀ ਚੜਾਈ ਹੋ ਗਈ, ਮੈਂ ਤਾਂ ਐਂ ਕਿਹਾ ਵੀ ਲੜਾਈ ਹੋ ਗਈ। ਕਹਿੰਦਾ ਕਿਹਦੀ ਚੜਾਈ ਹੋ ਗਈ, ਕਿਹਦੀ ਬੁੜੀ ਮਰ ਗਈ। ਪਹਿਲਾਂ ਤਾਂ ਉਹਦੀ ਕੰਨ ਵਾਲੀ ਮਸ਼ੀਨ ਉਹਦੇ ਨਾਲ ਬੰਨ ਕੇ ਰੱਖਣੀ ਪਊਗੀ, ਫਿਰ ਉਹਨੂੰ ਸੁਣਿਆ ਕਰੂਗਾ।
ਉਹ ਮੈਨੂੰ ਤਾਂ ਐਂ ਲੱਗਦਾ ਯਾਰ, ਪਹਿਲਾਂ ਉਸੇ ਦੀ ਕਰ ਕੁਛ, ਉਸੇ ਦੀ ਫਾਹਾ ਵੱਢਣਾ ਪਊ। ਉਹ ਤੂੰ ਐਂ ਕਰ, ਉਹਨੂੰ ਲੈ ਜਾ ਕਿਸੇ ਡਾਕਟਰ ਕੋਲੇ, ਉਹਦੇ ਕੰਨ ਕੁੰਨ ਸਾਫ਼ ਕਰਾ ਲਿਆ, ਨਾਲੇ ਆਪਾਂ ਨੂੰ ਕੋਈ ਨਾ ਕੋਈ ਸਕੀਮ ਲਾਉਣੀ ਪਊਗੀ। ਉਹ ਬਾਈ ਫੇਰ ਹੀ ਰੋਟੀ ਪੱਕੂ ਆਪਣੇ।
ਬਾਈ ਕੀ ਸਕੀਮ ਲਾਈਏ ਦੱਸ ਵੀ ਸਹੀ।
ਉਹ ਮੇਰੀ ਗੱਲ ਸੁਣ ਯਾਰ। ਉਹ ਬਾਈ ਆਹ ਕੀ ਕੀਤਾ ਯਾਰ, ਇਹ ਆਟੇ 'ਚ ਪਾਣੀ ਪਾਇਆ ਕਿ ਪਾਣੀ 'ਚ ਆਟਾ ਪਾਇਆ ਤੈਂ?
ਚਾਹੇ ਬਾਈ ਆਟੇ 'ਚ ਪਾਣੀ ਪਾ ਲਾ, ਚਾਹੇ ਪਾਣੀ 'ਚ ਆਟਾ ਪਾ ਲਾ, ਠੀਕ ਹੈ, ਬਣਨ ਦੇ ਰੋਟੀ।
ਬਾਈ ਇਹਦੀਆਂ ਰੋਟੀਆਂ ਨਹੀਂ ਬਣਦੀਆਂ, ਇਹ ਤਾਂ ਗੁਲਗੁਲੇ ਬਣਨਗੇ ਫਿਰ।
ਬਾਈ ਜਿਹੋ ਜਿਹੀਆਂ ਰੋਟੀਆਂ ਬਣੀਆਂ ਤੂੰ ਉਹੀ ਜਿਹੀਆਂ ਖਾ ਲਈ।
ਉਹ ਬਾਈ ਜਿਹੜੇ ਹਿਸਾਬ ਨਾਲ ਤੂੰ ਆਹ ਪਾਣੀ ਸਮੁੰਦਰ ਬਣਾ ਰੱਖਿਆ, ਮੈਨੂੰ ਤਾਂ ਨਹੀਂ ਲੱਗਦਾ ਵੀ ਅੱਜ ਕੋਈ ਰੋਟੀ ਪੱਕ ਜੂ ਯਾਰ।
ਉਹ ਭਾਈ ਸੁਣਦਾ ਕਿਸੇ ਨੂੰ? ਸਵੇਰ ਦੇ ਨਾ 10 ਵੱਜ ਗਏ, ਰੋਟੀ ਲਿਆ ਦਿਓ ਕੋਈ।
ਲੈ ਉਹ ਆ ਗਿਆ, ਉਹਦਾ ਵੀ ਹੁਕਮ ਬੈਠੇ ਬੈਠੇ ਦਾ, ਉਹਨੂੰ ਵੀ ਪਕਾ ਕੇ ਦੇ ਦੇ ਦੋ ਨਾਨ।
ਬਾਈ 10 ਤਾਂ ਵੱਜ ਗਏ ਹੁਣ, ਬਾਪੂ ਦਾ ਤਾਂ ਹੋਕਾ ਵੱਜਣੀ ਸੀਗਾ।
ਉਹ ਬਾਈ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਤੂੰ ਕਿਹੜਾ ਗੁੰਨੇਗਾ ਆਟਾ ਡੋਲੇਗਾ, ਆ ਪਾਇਆ ਪਿਆ ਗੰਦ ਯਾਰ ਤਾਂ।
ਬਾਈ ਬੁੜੀਆਂ ਦੇ ਕੰਮ ਬੁੜੀ ਨੂੰ ਪਤਾ ਹੁੰਦਾ ਤੇ ਬੰਦੇ ਦੇ ਬੰਦੇ ਨੂੰ, ਜਦੋਂ ਆਪਾਂ ਕੀਤੀ ਨਹੀਂ ਇਹ ਕੰਮ ਕਦੇ।
ਉਹ ਇਹ ਤਾਂ ਗੱਲ ਬਾਈ ਤੇਰੀ ਸਹੀ ਹੈ, ਹੁਣ ਇਹਦਾ ਹੱਲ ਵੀ ਦੱਸ ਆਪਾਂ ਕੀ ਕਰੀਏ।
ਬਾਈ ਮੈਂ ਕਹੀਦਾ ਜਾਂਦਾ ਵੀ ਆਪਾਂ ਬਾਹਰ ਜਾ ਕੇ ਰੋਟੀ ਖਾ ਜਾਂਦੇ ਹਾਂ, ਆਪਾਂ ਘਰੇ ਕਿਉਂ ਸਿਆਪਾ ਪਾਇਆਗਾ।
ਉਹ ਬਾਈ ਆਪਾਂ ਤਾਂ ਖਾ ਆਵਾਂਗੇ, ਉਹ ਵੀ ਖਾ ਆਉਣਗੀਆਂ, ਲਿਆ ਕੋਈ ਕੁਲਚਾ ਕਲਚਾ ਜਾ ਕੇ ਯਾਰ। ਉਹ ਬੈਠਾ ਜਿਹੜਾ, ਜੇ ਉਹਨੂੰ ਕੁਲਚਾ ਖਵਾਤਾ ਉਹ ਬਿਮਾਰ ਹੋ ਜੂ, ਚੱਕਣਾ ਵੀ ਆਪਾਂ ਨੂੰ ਪਊਗਾ ਫਿਰ।
ਬਾਈ ਕੋਈ ਤਾਂ ਕੋਈ ਹੀਲੇ ਤਾਂ ਕਰਨੀ ਪਊਗਾ, ਢਾਬੇ ਤੋਂ ਚਾਰ ਰੋਟੀਆਂ ਫੜ ਲਿਆਉਂਦੇ ਹਾਂ, ਇਹ ਨਹੀਂ ਪਕਾ ਕੇ ਦਿੰਦੇ ਆਪਾਂ ਨੂੰ ਚਾਰ ਰੋਟੀਆਂ।
ਉਹ ਬਾਈ ਜਿਹੜੇ ਹਿਸਾਬ ਨਾਲ ਇਹ ਨਾ ਗਈਆਂ ਨੇ ਆਪਣੇ ਕੋਲੋਂ, ਮੁੜ ਕੇ ਬੋਲ ਵੀ ਨਹੀਂ, ਇੱਕ ਉਧਰ ਲੰਘੀ ਇੱਕ ਉਧਰ ਲੰਘੀ, ਇਹ ਨਹੀਂ ਆਪਾਂ ਨੂੰ ਲੰਗਰ ਪਕਾ ਕੇ ਦਿੰਦੀਆਂ, ਇਹਨਾਂ ਤੋਂ ਨਾ ਆਸ ਰੱਖੀ।
ਉਹੀ ਤਾਂ ਗੱਲ ਆ ਬਾਈ, ਜਦੋਂ ਮੈਨੂੰ ਲਾਉਣੀ ਨਹੀਂ ਆਉਂਦੀ ਰੋਟੀ ਫਿਰ ਮੈਂ ਕੀ ਕਰਾਂ ਹੁਣ, ਇਹਨਾਂ ਦਾ ਕੋਈ ਸਿਸਟਮ ਨਹੀਂ ਹੈਗਾ ਯਾਰ।
ਉਹ ਬਾਈ ਯਾਰ ਕਿਹੜੇ ਰਾਹ ਪੈ ਗਈ ਜ਼ਿੰਦਗੀ, ਵਿਆਹ ਤੋਂ ਪਹਿਲਾਂ ਬਾਹਲੇ ਸੌਖੇ ਸੀ, ਵਿਆਹ ਕਰਾ ਕੇ ਤਾਂ ਨਾ ਇਹਨਾਂ ਨੇ ਪਰੇਸ਼ਾਨ ਕਰ ਰੱਖਿਆ, ਮੈਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ ਕੀ ਕਰੀਏ।
ਜੇ ਬਾਈ ਆਪਣੀ ਮਾਂ ਹੁੰਦੀ ਨਾ ਫਿਰ ਇਹਨਾਂ ਨੂੰ ਸਿੱਧੀਆਂ ਰੱਖਦੀ, ਐ ਨਹੀਂ ਲੋਟ ਆਉਂਦੀਆਂ ਹੈਗੀਆਂ ਇਹ ਹੁਣ ਇਹ।
ਉਹ ਬਾਈ ਛੱਡ ਪਰੇ ਯਾਰ, ਕਿਉਂ ਪਰੇਸ਼ਾਨ ਹੋਇਆ, ਮੈਂ ਤਾਂ ਜਾਣਾ ਯਾਰ।
ਉਹ ਭਾਈ ਲਿਆ ਦਿਓ ਰੋਟੀ, ਕਿੰਨਾ ਟਾਈਮ ਹੋ ਗਿਆ ਮੈਨੂੰ ਬੋਲ ਮਾਰਦੇ ਨੂੰ। ਪਤਾ ਨਹੀਂ ਸੁਣਦਾ ਨਹੀਂ, ਪਤਾ ਨਹੀਂ ਜਾਣ ਕੀ ਨਹੀਂ ਬੋਲਦੀਆਂ। ਤੜਕੀ ਲੈ ਕੇ ਫੋਨ ਅੰਦਰ ਵੜ ਜਾਣਗੀਆਂ। ਉਹ ਕਿਉਂ ਭੁੱਖਾ ਮਾਰਿਆ ਭਾਈ ਮੈਨੂੰ, ਲਿਆ ਦੋ ਦੋ ਰੋਟੀਆਂ।
ਬੂਲੇ ਬਾਪੂ ਨੇ ਵੀ ਬਾਜ ਮਾਰਤੀ, ਹੁਣ ਤਾਂ ਜਾਣਾ ਹੀ ਪਊਗਾ, ਨਹੀਂ ਗਾਲਾਂ ਦੇਊਗਾ। ਦੇਖਦੀ ਆ ਮੈਡਮ ਕੀ ਕਰਦੀ ਹੈਗੀ। ਦੇਖਾਂ ਭਲਾ।
ਨੀ ਸੁਮਣਾ, ਬਾਪੂ ਨੇ ਵੀ ਬੋਲ ਮਾਰਤਾ ਰੋਟੀ ਨੂੰ। ਜੇ ਬਾਪੂ ਦੀਆਂ ਗਾਲਾਂ ਤੋਂ ਬਚਣਾ ਨਾ, ਆ ਕੇ ਰੋਟੀ ਬਣਾ ਲੈ, ਨਹੀਂ ਤੈਨੂੰ ਪਤਾ ਹੀ ਆ ਬਾਪੂ ਦਾ, ਫਿਰ ਉਹ ਗੱਲਾਂ ਸੁਣਾਉ ਜਿਹੜੀਆਂ ਨਹੀਂ ਸੁਣਾਉਣੀਆਂ।